ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਇਆ ਤੇ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ, ਤੇ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਐਜੂਕੇਸ਼ਨਲ ਵਿਸ਼ੇ ਦੇ ਉੱਤੇ ਜਿਸ ਦਾ ਸੰਬੰਧ ਰਾਤ ਨੂੰ ਸੌਣ ਤੋਂ ਪਹਿਲਾਂ ਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਅਸੀਂ ਬੈੱਡ ਤੇ ਜਾਣ ਦੇ ਲੱਗਿਆਂ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਜਿਹੜੀਆਂ ਕਿ ਸਾਡੀ ਸਿਹਤ ਨੂੰ ਖਰਾਬ ਕਰ ਦਿੰਦੀਆਂ ਨੇ ਤੇ ਉਸ ਤੋਂ ਆਪਾਂ ਬਚਣਾ ਹੈਗਾ। ਇਸ ਪੂਰੀ ਐਜੂਕੇਸ਼ਨਲ ਵੀਡੀਓ ਦੇ ਵਿੱਚ ਆਪਾਂ ਪੂਰੀ ਜਾਣਕਾਰੀ ਦਿਆਂਗੇ ਸੌਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਆਪਾਂ ਉਹ ਗਲਤੀਆਂ ਕਰਦੇ ਹਾਂ ਜਿਹਦੇ ਕਰਕੇ ਸਾਡੀ ਸਿਹਤ ਦੇ ਉੱਤੇ ਬੁਰਾ ਅਸਰ ਪੈਂਦਾ। ਰਵਿੰਦਰ ਜੀ, ਤੁਹਾਡਾ NEW LIFE HERBAL ਤੇ ਬਹੁਤ-ਬਹੁਤ ਸਵਾਗਤ ਹੈ।
ਜੀ। Thank you Kulwant ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ।
Thank you.
Ravinder ਜੀ, ਜਿੱਦਾਂ ਕਹਿੰਦੇ ਨੇ ਵੀ ਸਾਰਾ ਦਿਨ ਕੰਮ ਕਰਨਾ ਜ਼ਰੂਰੀ ਹੈ, ਦਿਨ ਦੀਆਂ ਐਕਟੀਵਿਟੀਜ਼ ਜ਼ਰੂਰੀ ਨੇ, ਇਸ ਕਰਕੇ ਇੰਨਾ ਹੀ ਜ਼ਰੂਰੀ ਹੈਗਾ ਰਾਤ ਨੂੰ ਸੌਣਾ ਵੀ।
ਜੀ।
ਜੇ ਬੰਦਾ ਸੌਵੇ ਨਾ ਤਾਂ ਕਹਿੰਦੇ ਨੇ ਵੀ ਕੁਛ ਦਿਨਾਂ ਬਾਅਦ ਬੰਦੇ ਦੀ ਮੌਤ ਵੀ ਹੋ ਸਕਦੀ ਹੈ ਜਾਂ ਬੰਦਾ ਕੋਮਾ 'ਚ ਵੀ ਜਾ ਸਕਦਾ।
ਹਾਂਜੀ ਜੀ।
ਪਰ ਸੌਣ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਪ੍ਰੀਕਾਸ਼ਨਸ ਐਸੀਆਂ ਲੈਣੀਆਂ ਹੁੰਦੀਆਂ ਨੇ ਜਿਹਦੇ ਨਾਲ ਸਾਡੀ ਸਿਹਤ ਨੂੰ ਅਸੀਂ ਜਿਹੜਾ ਹੋਰ ਬਿਹਤਰ ਬਣਾ ਸਕਦੇ ਹਾਂ। ਜੇ ਆਪਾਂ ਸੌਣ ਤੋਂ ਪਹਿਲਾਂ ਉਹ ਪ੍ਰੀਕਾਸ਼ਨਸ ਨਹੀਂ ਲੈਂਦੇ ਤਾਂ ਫਿਰ ਸਾਨੂੰ ਉਨੀਂਦਰਾ, ਡਿਪਰੈਸ਼ਨ, ਹਾਰਮੋਨਲ ਇੰਬੈਲੈਂਸਿੰਗ, ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਪ੍ਰੋਬਲਮ ਸਾਨੂੰ ਆ ਜਾਣਗੀਆਂ।
ਜੀ
ਸਾਨੂੰ ਜਿਹੜੀਆਂ ਉਹ ਉੱਠ ਕੇ ਖਾਣ ਦੀਆਂ ਹੀ ਬੜੀਆਂ ਆਦਤ ਪੈ ਜਾਏਗੀ, ਜੇ ਨੀਂਦ ਨਹੀਂ ਆਏਗੀ ਤਾਂ ਜ਼ਿਆਦਾ ਖਾਵਾਂਗੇ, ਸ਼ੂਗਰ ਹੋਣ ਦੀ ਪ੍ਰੋਬਲਮ ਹੋ ਸਕਦੀ ਹੈ, ਇੱਦਾਂ ਦੀ ਬੜੀਆਂ ਬੜੀਆਂ ਪ੍ਰੋਬਲਮਾਂ ਹੋ ਸਕਦੀਆਂ
ਜੀ।
ਜਿਸ ਤੱਕ ਮੈਨੂੰ ਸਮਝਦਾ। ਪਰ ਤੁਸੀਂ ਕੀ ਸੋਚਦੇ ਹੋ ਵੀ ਸੌਣ ਤੋਂ ਪਹਿਲਾਂ ਅਸੀਂ ਕਿਹੜੀਆਂ ਗਲਤੀਆਂ ਉਹ ਕਰਦੇ ਹਾਂ ਜਿਹਦੇ ਕਰਕੇ ਸਾਡੀ ਸਿਹਤ ਤੇ ਬੁਰਾ ਅਸਰ ਪੈਂਦਾ?
ਜੀ ਕੁਲਵੰਤ ਜੀ, ਸਾਰੇ ਜਾਣਦੇ ਆ ਕਿ ਸ਼ਾਮ ਨੂੰ ਅਗਰ ਜਿਹੜੇ ਲੋਕਾਂ ਨੂੰ ਨੀਂਦ ਦੀ ਪ੍ਰੋਬਲਮ, ਅਗਰ ਸ਼ਾਮ ਨੂੰ ਚਾਹ ਜਾਂ ਕਾਫੀ ਪੀ ਲੈਣ ਤਾਂ ਉਹਨਾਂ ਲਈ ਬੁਰੀ ਗੱਲ ਹੈ। ਤੇ ਸਾਰੇ ਜਾਣਦੇ ਨੇ ਐਕਸਪਰਟ, ਹਾਂਜੀ, ਤੇ ਸਾਰੇ ਐਕਸਪਰਟ ਜਾਣਦੇ ਆ ਕਿ ਅਗਰ ਖਾਣਾ ਸੌਣ ਤੋਂ 3 ਘੰਟੇ ਪਹਿਲਾਂ ਖਾਇਆ ਜਾਵੇ ਤਾਂ ਵਧੀਆ ਹੈ ਨਾ।
ਕੈਫੀਨ। ਹੂੰ
ਇਹ ਤਾਂ ਹੈਗੀਆਂ ਨੇ ਜਿਹੜੇ ਸੁਪਰਫੀਸ਼ੀਅਲ, ਇਸ ਵਕਤ ਸਾਰੇ ਜਾਣਦੇ ਗੱਲਾਂ।
ਹੂੰ
ਆਪਾਂ ਉਹ ਗੱਲਾਂ ਕਰ ਰਹੇ ਹਾਂ ਜਿਹੜੀ ਤੁਸੀਂ ਬੈੱਡ 'ਚ ਜਾ ਕੇ ਗਲਤੀਆਂ ਕਰ ਸਕਦੇ ਹੋ ਜਾਂ ਜਸਟ ਬਿਫੋਰ ਬੈੱਡ ਤੋਂ ਪਹਿਲਾਂ ਕਰਦੇ ਹੋ, ਜਿਹਦੇ ਕਰਕੇ ਤੁਹਾਡੀ ਨੀਂਦ ਜਾਂ ਕੱਲੀ ਨੀਂਦ ਨਹੀਂ, ਤੁਹਾਡੀ health ਸਫਰ ਕਰਦੀ ਹੈ। ਹੁਣ ਪਹਿਲੀ ਗਲਤੀ ਹੈ ਕੁਲਵੰਤ ਜੀ, ਆਪਾਂ ਜਾਣਦੇ ਹਾਂ ਸਰਕੇਡੀਅਨ ਰਿਦਮ। ਸਰਕੇਡੀਅਨ ਰਿਦਮ ਇੱਕ ਰਿਦਮ ਹੁੰਦਾ ਜਿਸ 'ਚ ਕੋਈ ਬੀਟ ਹੁੰਦੀ ਹੈ, ਡਗ ਡਗ ਡਗ, ਉਹ ਬੀਟ ਹਮੇਸ਼ਾ ਵੇਵ ਦੀ ਫਾਰਮ ਚ ਆਉਂਦੀ ਹੈ।
ਹੂੰ
ਆਪਣੀ ਬਾਡੀ ਦਾ ਇੱਕ ਸਰਕੇਡੀਅਨ ਰਿਦਮ ਹੈ ਜਿਸ 'ਚ ਨੀਂਦ ਦੀ ਡੀਪ ਸਾਈਕਲਸ ਆਉਂਦੇ ਨੇ, 45-45 ਮਿੰਟ ਤੋਂ ਬਾਅਦ ਆਉਂਦੇ ਨੇ। ਅੱਜ ਕੱਲ 99% ਦੁਨੀਆ, ਕਿਉਂਕਿ ਲਾਈਫ ਫਾਸਟ ਪੇਸ ਹੋ ਗਈ, ਸਵੇਰੇ ਉੱਠਣਾ ਲੇਟ ਹੋ ਗਿਆ, ਰਾਤ ਨੂੰ ਸੋ ਲੇਟ ਰਹੀ ਹੈ। ਉਹਦਾ ਨੁਕਸਾਨ ਹੈ, ਪਹਿਲੀ ਚੀਜ਼ ਤੁਸੀਂ ਬੈੱਡ 'ਤੇ ਲੇਟ ਗਏ।
ਬੈੱਡ 'ਚ ਜਾਣ ਦਾ ਸਹੀ ਟਾਈਮ ਹੈ 10 ਤੋਂ 10:15 ਜਾਂ ਇਸ ਤੋਂ ਵੀ ਪਹਿਲਾਂ। ਜਿਹੜਾ ਬੈੱਡ 'ਚ ਗਿਆ ਹੀ 11 ਵਜੇ, ਉਹਨੇ ਪਹਿਲੀ ਡੀਪ ਸਲੀਪ ਵੇਵ ਕੈਂਸਲ ਕਰਤੀ। ਇਹ ਜਿੰਨੀਆਂ ਡੀਪ ਸਲੀਪ ਵੇਵਸ ਕੈਂਸਲ ਕਰੋਗੇ ਜੀ, ਸੌਰੀ ਕੈਚ ਕਰੋਗੇ, ਓਨਾ ਤੰਦਰੁਸਤ, ਓਨਾ ਸਿਹਤ ਵਧੀਆ, ਓਨਾ ਰਿਫਰੈਸ਼ਡ ਉੱਠੋਗੇ। ਤਾਂ ਪਹਿਲੀ ਗਲਤੀ, ਬੈੱਡ 'ਚ ਲੇਟ ਗਏ। ਤਾਂ ਅਗਰ ਤੁਸੀਂ ਬੈੱਡ 'ਚ ਗਏ ਲੇਟ, ਜਿਵੇਂ 11 12 ਵਜੇ, ਜਾਂ ਅੱਜ ਕੱਲ੍ਹ ਦੇ ਬੱਚੇ 3-4 ਵਜੇ ਜਿਹੜਾ ਪੜ੍ਹ ਪੜ੍ਹਦੇ ਰਾਤ ਨੂੰ, ਉਹ ਆਪਣੀ ਲਾਈਫ ਦੀ ਐਕਸਪੈਕਟੈਂਸੀ ਘਟਾ ਰਹੇ ਹੈ, ਕਿਉਂਕਿ ਇਹ ਰਿਦਮ ਐ ਬਣਿਆ ਹੋਇਆ ਹੈ, ਇਹ ਸੂਰਜ ਦੇ ਨਾਲ ਆਪਣੀ ਧਰਤੀ ਦਾ ਇੱਕ ਐਵੇਂ ਦਾ ਜੈਨੇਟਿਕਲੀ ਐਵੇਂ ਕੰਬੀਨੇਸ਼ਨ ਹੈ ਕਿ ਅਗਰ ਤੁਸੀਂ 10:30 ਵਜੇ ਸੋ ਚੁੱਕੇ ਹੋ, ਤੁਸੀਂ ਸਵੇਰੇ ਰਿਫਰੈਸ਼ਡ ਉੱਠਦੇ ਹੋ, ਤੁਸੀਂ ਮੈਕਸਿਮਮ ਜਿਵੇਂ ਆਪਾਂ ਕਹਾਂਗੇ ਰਿਪੇਅਰ ਦਾ ਲਾਹਾ ਲੈ ਸਕਦੇ ਹੋ। ਠੀਕ ਹੈ ਕੁਲਵੰਤ ਜੀ। ਦੂਜੀ ਚੀਜ਼ ਕੁਲਵੰਤ ਜੀ, ਟੀਵੀ ਦੀ ਸਕਰੀਨ ਜਾਂ ਮੋਬਾਈਲ ਦੀ ਸਕਰੀਨ ਦੇਖ ਕੇ ਸੋਏ। ਹੁਣ ਇਹ ਬੜਾ ਇੰਟਰਸਟਿੰਗ ਹੈ, ਲੋਕਾਂ ਨੇ ਨਾ ਕਮਰੇ 'ਚ ਟੀਵੀ ਲਾਇਆ ਹੁੰਦਾ, ਐਨ 1 ਮਿੰਟ ਪਹਿਲਾਂ ਬੰਦ ਕਰਦੇ ਆ ਕਿ ਜਦ ਤੱਕ ਕੋਈ ਕਹਿੰਦਾ ਨਾ ਕਿ ਬੱਸ ਕਰੋ ਹੁਣ, ਤਾਂ ਟੀਵੀ ਬੰਦ ਹੁੰਦਾ, ਜਾਂ ਫਿਰ ਉਹ ਬੰਦ ਹੋ ਜਾਂਦਾ, ਸਭ ਦੇ ਫੋਨ ਚੱਕੇ ਜਾਂਦੇ ਆ। ਕੁਲਵੰਤ ਜੀ, ਟੈਕਨੀਕਲ ਫੈਕਟਰ ਹੈ, ਇਹਦੇ ਵਿੱਚ ਨਾ ਇੱਕ ਬਲੂ ਲਾਈਟ ਹੁੰਦੀ ਹੈ, ਬਲੂ ਲਾਈਟ। ਉਹ ਬਲੂ ਲਾਈਟ ਤੁਹਾਡੇ ਅੰਦਰ ਫੋਟੋਨਸ ਪਾਉਂਦੀ ਹੈ ਤੇ ਆਪਣੇ ਬ੍ਰੇਨ ਦੇ ਕੁਝ ਇਹੋ ਜਿਹੇ ਸੈਲਸ ਨੂੰ ਐਕਟੀਵੇਟ ਕਰਦੀ ਹੈ ਜਿਹੜੀ ਕਿ ਤੁਹਾਡੇ ਮਾਈਂਡ ਦੇ ਬ੍ਰੇਨ ਦੇ ਵਿੱਚ ਮੈਲਾਟੋਨਿਨ ਨੂੰ ਬਣਨ ਨਹੀਂ ਦਿੰਦੀ। ਮੈਲਾਟੋਨਿਨ ਉਹ ਹਾਰਮੋਨ ਹੈ ਜਿਹਦਾ ਆਪਾਂ ਨੂੰ ਨੀਂਦ ਲਿਆਉਣ 'ਚ ਰਿਸਪੌਂਸਿਬਲ ਹੈ। ਤਾਂ ਜਦ ਤੁਸੀਂ ਸਕਰੀਨ ਜਾਂ ਤੁਹਾਡੇ ਕਮਰੇ 'ਚ ਬਹੁਤ ਬ੍ਰਾਈਟ ਲਾਈਟ ਹੋਏ ਸੌਣ ਲੱਗੇ, ਜਾਂ ਤੀਜੀ ਚੀਜ਼ ਜੇ ਤੁਹਾਡੇ ਉਹ ਹੋਵੇ, ਕੀ ਨਾਮ ਹੈ, ਫੋਨ ਦੀ ਲਾਈਟ ਦੇਖ ਰਹੇ ਹੋ ਤੁਸੀਂ, ਤਾਂ ਇਹਦੇ ਨਾਲ ਕੀ ਹੁੰਦਾ ਕੁਲਵੰਤ ਜੀ, ਤੁਹਾਨੂੰ ਨੀਂਦ ਅੱਛੀ ਨਹੀਂ ਆਉਂਦੀ ਜਾਂ ਤੁਹਾਨੂੰ ਨੀਂਦ ਬਹੁਤ ਲੇਟ ਆਉਂਦੀ ਹੈ। ਆਈਫੋਨ ਯੂਜ਼ਰਸ ਕੋਲ ਨਾ ਐਪ ਨਹੀਂ ਸੀ, ਜਿਹੜੇ ਹੈਗੇ ਨੇ ਐਂਡਰੋਇਡ ਯੂਜ਼ਰਸ, ਇਹਨਾਂ ਕੋਲ ਤਾਂ ਇੱਕ ਐਪ ਸੀਗੀ, ਉਹ ਐਪ ਪਾ ਕੇ ਨਾ ਤੁਸੀਂ ਬਲੂ ਲਾਈਟ ਰਿਡਿਊਸ ਕਰ ਸਕਦੇ ਹੋ। ਮੈਂ ਆਈਫੋਨ 'ਚ ਲੱਭਦਾ ਸੀ ਕਿ ਆਈਫੋਨ 'ਚ ਇਹੋ ਜਿਹਾ ਕੀ ਕਰਾਂਗੇ ਕਿ ਬਲੂ ਲਾਈਟ ਘੱਟ ਜੇ। ਤਾਂ ਕੁਲਵੰਤ ਜੀ, ਆਈਫੋਨ ਯੂਜ਼ਰ ਆ ਸੱਜੇ ਹੱਥੋਂ ਉਰੇ ਇੱਧਰ ਡ੍ਰੌਪ ਕਰੇ ਨੀਚੇ, ਆ ਦੇਖੋ ਇੱਕ ਮੈਨਿਊ ਆ ਗਿਆ, ਉਰੇ ਬ੍ਰਾਈਟਨੈਸ ਹੈ ਵਿੱਚ, ਇਹ ਬ੍ਰਾਈਟਨੈਸ ਨੂੰ ਦੱਬੀ ਰੱਖਣਾ ਹੈ। ਦੇਖੋ ਇੱਕ ਹੋਰ ਮੈਨਿਊ ਆ ਗਿਆ, ਦੇਖ ਰਿਹਾ ਯੈਲੋ ਹੋਇਆ ਹੈ ਵਿੱਚ ਵਾਲਾ, ਇਹ ਵਿੱਚ ਵਾਲਾ ਯੈਲੋ ਕਹਿੰਦਾ ਨਾਈਟ ਸ਼ਿਫਟ। ਇਹ ਨਾਈਟ ਸ਼ਿਫਟ ਅਗਰ ਆਫ ਕਰ ਦੋਗੇ ਤੁਸੀਂ ਦੇਖੋ ਰੰਗ ਚੇਂਜ ਹੋ ਗਿਆ। ਅਗਰ ਮੈਂ ਇਹਨੂੰ ਔਨ ਕਰ ਦੂੰਗਾ, ਬਲੂ ਲਾਈਟ ਰਿਡਿਊਸ ਹੋ ਗਈ ਆਲਰੇਡੀ। ਇਹ ਬਲੂ ਲਾਈਟ ਮੈਂ ਹਮੇਸ਼ਾ ਇਹਨੂੰ ਰਿਡਿਊਸ ਕਰਕੇ ਰੱਖਦਾ ਕਿਉਂਕਿ ਮੇਰਾ ਕੰਮ ਫੋਨ ਦੇਖਣ ਦਾ ਬਹੁਤ ਹੈ। ਤਾਂ ਆਈਫੋਨ ਯੂਜ਼ਰ ਲਈ ਵੀ ਮੈਂ ਲੱਭ ਲਿਆ, ਐਂਡਰੋਇਡ ਯੂਜ਼ਰ ਲਈ ਤਾਂ ਬਹੁਤ ਸਿੰਪਲ, ਤੁਸੀਂ ਆਪਣੇ ਉਸ ਤੇ ਜਾਓਗੇ ਪਲੇ ਸਟੋਰ ਤੇ, ਤੇ ਬਲੂ ਲਾਈਟ ਰਿਡਕਸ਼ਨ ਦੀ ਐਪ ਲੱਭਣੀ ਹੈ, ਫ੍ਰੀ ਐਪਸ ਨੇ ਕਿ ਬਲੂ ਲਾਈਟ ਰਿਡਿਊਸ ਕਰਨੀ ਹੈ। ਤੁਹਾਨੂੰ ਨਾ ਪਤਾ ਨਹੀਂ, ਇਹ ਜਿਹੜੀ ਬਲੂ ਲਾਈਟ ਆਪਾਂ ਨੂੰ ਦਿਖਦੀ ਨਹੀਂ, ਇਹਦੇ ਸਕਰੀਨ ਦੇ ਪਿੱਛੋਂ ਆਉਂਦੀ ਹੈ ਤੇ ਇਹ ਤੁਹਾਡੇ ਬ੍ਰੇਨ ਦੇ ਸੈਲਸ ਨੂੰ ਐਕਟੀਵੇਟ ਕਰ ਦਿੰਦੀ ਹੈ ਜ਼ਿਆਦਾ ਤੇ ਤੁਹਾਨੂੰ ਨੀਂਦ ਨਹੀਂ ਆਉਂਦੀ। ਹੁਣ ਕੁਲਵੰਤ ਜੀ, ਸਿਆਣੇ ਟਾਈਮ 'ਚ, ਪੁਰਾਣੇ ਟਾਈਮ 'ਚ, ਭਲੇ ਟਾਈਮ 'ਚ ਤੁਹਾਨੂੰ ਯਾਦ ਹੈ ਏਸੀ ਉਸੀ ਨਹੀਂ ਹੁੰਦੇ ਸੀ ਆਪਣੇ ਕੋਲ, ਆਪਾਂ ਰਾਤ ਨੂੰ ਨਹਾ ਕੇ ਚਾਦਰ ਗਿੱਲੀ ਕਰਕੇ ਸੌਂਦੇ ਸੀ। ਬਹੁਤ ਹੀ ਟੈਕਨੀਕਲ ਇੰਟਰਸਟਿੰਗ ਫੈਕਟ ਹੈ ਕੁਲਵੰਤ ਜੀ, ਏਸੀਆਂ ਨੇ ਫਾਇਦਾ ਤਾਂ ਕਰਤਾ, ਮਗਰ ਟੈਕਨੀਕਲ ਸਮਝੋ, ਆਪਣੇ ਬਾਡੀ ਮੈਲਾਟੋਨਿਨ ਠੰਡ 'ਚ ਬਣਾਉਂਦੀ ਜ਼ਿਆਦਾ। ਤੁਸੀਂ ਸਰਦੀਆਂ 'ਚ ਦੇਖਿਆ ਨੀਂਦ ਕਹੀ ਜਾਂਦੀ ਹੈ ਕਿ ਆਹ ਪਤਾ ਹੀ ਨਹੀਂ ਲੱਗੇ ਕਿੱਥੇ ਗਏ।
ਠੰਡ ਦੇ ਵਿੱਚ ਜਾਂ ਇੱਕ ਟੈਂਪਰੇਚਰ ਹੈ, ਉਸ ਤੋਂ ਬਾਅਦ ਮੈਲਾਟੋਨਿਨ ਅੱਛਾ ਬਣਦਾ ਹੈ। ਗਰਮੀਆਂ 'ਚ ਜਿਹੜੇ ਲੋਕਾਂ ਦੇ ਬਾਡੀ ਜ਼ਿਆਦਾ ਗਰਮ ਹੋ ਜਾਂਦੀ ਹੈ ਜਾਂ ਜਿਹੜੇ ਨਹਾ ਕੇ ਨਹੀਂ ਸੌਂਦੇ, ਉਹਨਾਂ ਦਾ ਮੈਲਾਟੋਨਿਨ ਬਣਨ ਦੀ ਸ਼ੰਕਾ ਜਾਂ ਉਮੀਦ, ਸੌਰੀ, ਘਟ ਜਾਂਦੀ ਹੈ। ਤਾਂ ਅਗਰ ਤੁਸੀਂ ਠੰਡੇ ਪਾਣੀ ਨਾਲ ਨਹਾ ਕੇ, ਇਸ਼ਨਾਨ ਕਰਕੇ ਨਾਲ ਦੇ ਨਾਲ ਪਿੰਡਾ ਨਾ ਗਿੱਲਾ ਪੂਰਾ ਨਹੀਂ ਸੋਕਣਾ, ਮੋਟਾ ਮੋਟਾ ਸੁੱਕਾ ਕਰਕੇ ਬਸ ਆਪਣੇ ਪਜਾਮੇ ਜੇ ਪਾ ਕੇ ਪੈ ਜਾਓਗੇ, ਤੁਹਾਡੀ ਨੀਂਦ ਵਧੀਆ ਹੁੰਦੀ ਹੈ। ਤਾਂ ਗਰਮੀ ਹੋ ਕੇ ਹੁਣ ਜਿਹੜੀ ਫੀਮੇਲਸ ਨੂੰ ਹੌਟ ਫਲੈਸ਼ਸ ਹੁੰਦੇ ਆ, ਹੌਟ ਫਲੈਸ਼ਸ ਨੇ ਤਾਂ ਟੈਂਪਰੇਚਰ ਚੱਕਤਾ, ਕੀ ਨਹੀਂ ਬਣੂਗਾ? ਮੈਲਾਟੋਨਿਨ। ਤਾਂ ਗਰਮ ਪਿੰਡਾ ਲੈ ਕੇ ਸੋਣਾ ਵੀ ਆਪਣੇ ਆਪ 'ਚ ਇੱਕ ਨੁਕਸਾਨ ਹੈ। ਮੈਂ ਨਹੀਂ ਕਹਿੰਦਾ ਏਸੀ ਵਰਤੋ, ਮਗਰ ਮੈਂ ਖੁਦ ਏਸੀ ਵਰਤਦਾ ਕਿਉਂਕਿ ਏਸੀ ਵਧੀਆ ਲੱਗਦਾ। ਏਸੀ ਵਰਤਣ ਦਾ ਫਾਇਦਾ ਇਹ ਹੈ ਕਿ ਉਹ ਆਟੋਮੈਟਿਕਲੀ ਤੁਹਾਡੇ ਟੈਂਪਰੇਚਰ ਨੂੰ ਲੋ ਕਰ ਦਿੰਦਾ ਤੇ ਉਹ ਲੋ ਟੈਂਪਰੇਚਰ ਹੋਣ ਕਰਕੇ ਤੁਹਾਡਾ ਮੈਲਾਟੋਨਿਨ ਬਣਦਾ। ਕੁਲਵੰਤ ਜੀ, ਇਹ ਇੱਕ ਮੈਡੀਕਲ ਫੈਕਟ ਹੈ, ਆਪਣੀ ਬਾਡੀ ਦਾ ਟੈਂਪਰੇਚਰ ਆਪ ਨੂੰ ਥੋੜਾ ਠੰਡਾ ਹੁੰਦਾ then ਡੇ, ਇੱਕ ਡਿਗਰੀ ਤੋਂ ਕੁਝ ਗਿਰ ਜਾਂਦਾ ਤੇ ਉਹਦਾ ਰੀਜ਼ਨ ਇਹ ਹੈ, ਉਹ ਜੈਨੇਟਿਕਲੀ ਮੈਲਾਟੋਨਿਨ ਬਣਾਉਣ ਦਾ ਇੱਕ ਵਧੀਆ ਤਰੀਕਾ ਹੈ। ਕੁਲਵੰਤ ਜੀ, ਇੱਕ ਛੋਟਾ ਫੈਕਟਰ ਪਿਛਲੇ ਉਸ ਚ ਕਹਿਣਾ, ਕਈ ਲੋਕ ਕੱਲੀ ਸਕਰੀਨ ਨਹੀਂ, ਰਾਤ ਨੂੰ ਨਾ ਸਨਸਨੀ ਖੇਜ਼ ਦੇਖ ਕੇ ਸੌਂਦੇ ਆ, ਉਹ ਬਿਲਕੁਲ ਨਹੀਂ ਕਰਨਾ। ਜਿਨ੍ਹਾਂ ਨੂੰ ਆਹ ਆਦਤ ਹੈ ਨਾ ਕਿ ਉਹ ਖਤਰਨਾਕ ਜਿਹਾ ਚੈਨਲ ਜਿੱਥੇ ਇੱਕ ਬੰਦਾ ਸੰਘ ਪਾੜ ਰਿਹਾ ਹੁੰਦਾ ਕਿ ਉਹ ਦੇਖ ਕੇ ਸੋਣਾ, ਉਹ ਕਦੇ ਨਹੀਂ ਕਰਨਾ, ਕਿਉਂਕਿ ਉਹ ਦੱਸ ਰਿਹਾ ਕਿੱਥੇ ਕੀ ਹਾਦਸਾ ਹੋ ਗਿਆ, ਕਿੱਥੇ ਕੀ ਪਟਾਕਾ ਪੈ ਗਿਆ, ਕੀ ਗੜਬੜ ਹੋ ਸਕਦੀ ਹੈ। ਇਹ ਤੁਹਾਡੇ ਐਡਰੀਨਲ ਹਾਰਮੋਨਸ ਨੂੰ ਬੂਸਟ ਇੱਕਦਮ ਕਰ ਦਿੰਦਾ। ਐਡਰੀਨਲ ਹਾਰਮੋਨਸ ਨੂੰ ਵੇਕ ਕਰਦੇ ਆ, ਕਦੇ ਸਲੀਪੀ ਨਹੀਂ ਕਰਦੇ। ਤਾਂ ਇਸ ਕੇਸ 'ਚ ਜਿਹੜੇ ਲੋਕਾਂ ਨੂੰ ਪ੍ਰੋਬਲਮ ਹੈ, ਉਹਨਾਂ ਨੂੰ ਅਗਰ ਖਬਰਾਂ ਦੇਖਣ ਦਾ ਸ਼ੌਕ ਹੈ, ਵੈਸੇ ਤਾਂ ਮੈਂ ਤਾਂ ਜ਼ਿੰਦਗੀ 'ਚ ਖਬਰ ਦੇਖੀ ਨਹੀਂ ਜੀ, ਤਾਂ ਉਹ ਖਬਰਾਂ ਦੇਖਣੀਆਂ 4 ਜਾਂ 5 ਵਜੇ ਤੋਂ ਬਾਅਦ ਬਿਲਕੁਲ ਨਹੀਂ ਦੇਖਣੀ। ਜਿਹੜੇ ਲੋਕਾਂ ਨੂੰ ਨੀਂਦ ਦੀ ਪ੍ਰੋਬਲਮ ਹੈ, ਉਹਨਾਂ ਦੇ ਕਮਰੇ 'ਚ ਲਾਈਟ ਵੀ ਕੋਈ ਨਹੀਂ ਹੋਣੀ ਚਾਹੀਦੀ, ਕਿਉਂਕਿ ਲਾਈਟ ਫੋਟੋਨਸ ਬ੍ਰੇਨ ਨੂੰ ਐਕਟੀਵੇਟ ਕਰਦੇ ਤੇ ਮੈਲਾਟੋਨਿਨ ਨਹੀਂ ਬਣਦਾ। ਤਾਂ ਇਹ ਵੀ ਗਲਤੀ ਹੈ, ਰਾਤ ਨੂੰ ਕਮਰੇ 'ਚ ਬ੍ਰਾਈਟ ਲਾਈਟ ਹੋਣੀ। ਟੀਵੀ ਤਾਂ ਕਮਰੇ 'ਚ ਕੁਲਵੰਤ ਜੀ ਕਦੇ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਬੰਦਾ ਨਾ ਮਿੰਟ 'ਚ ਔਨ ਕਰ ਲੈਂਦਾ। ਠੀਕ ਹੈ ਜੀ। ਅਗਲੀ ਗਲਤੀ ਕੁਲਵੰਤ ਜੀ, ਹਰ ਇੱਕ ਕੋਈ ਕਹਿੰਦਾ ਕਿ 7 ਵਜੇ ਖਾ ਲਓ, 8 ਵਜੇ ਖਾ ਲਓ, ਮਗਰ ਉਸ ਤੋਂ ਬਾਅਦ ਨਹੀਂ ਖਾਣਾ। ਇੱਕ ਹੋਰ ਬਹੁਤ ਜ਼ਰੂਰੀ ਫੈਕਟਰ ਹੈ, ਬਹੁਤ ਜ਼ਿਆਦਾ ਢਿੱਡ ਭਰ ਕੇ ਕਦੇ ਵੀ ਖਾ ਕੇ ਨਹੀਂ ਸੋਣਾ। ਬੜੀ ਇੰਟਰਸਟਿੰਗ ਗੱਲ ਹੈ। ਜੇ ਤੁਸੀਂ ਬਹੁਤ, ਜਿਹਨੂੰ ਕਹਿੰਦੇ ਆ ਓਵਰ ਈਟ ਕਰਨ ਦੀ ਆਦਤ ਰੱਖਦੇ ਹੋ, ਤੇ ਤੁਸੀਂ ਰਾਤ ਨੂੰ ਓਵਰ ਈਟ ਕਰਕੇ ਸੋਗੇ। ਓਵਰ ਈਟਿੰਗ ਦੇ ਕਈ ਨੁਕਸਾਨ ਨੇ। ਪਹਿਲਾਂ ਤੁਹਾਡਾ ਲਿਵਰ ਤੇ ਬਹੁਤ ਪ੍ਰੈਸ਼ਰ ਪੈਂਦਾ। ਦੂਜੀ ਚੀਜ਼, ਓਵਰ ਈਟਿੰਗ ਨਾਲ ਤੁਹਾਡਾ ਸਟਮਕ ਐਸਿਡ ਘਟ ਜਾਂਦਾ ਹੈ। ਸਟਮਕ ਐਸਿਡ ਘਟਦੇ ਹੀ ਤੁਹਾਡੀ ਬਾਡੀ 'ਚ ਇੱਕ ਤਰ੍ਹਾਂ ਦਾ ਤੁਸੀਂ ਕਹਿ ਰਹੇ ਹੋ ਐਲਕਲਾਈਨ ਹੋ ਗਿਆ ਢਿੱਡ, ਤੁਹਾਡਾ ਕੈਲਸ਼ੀਅਮ, ਮੈਗਨੀਸ਼ੀਅਮ ਹਜਮ ਹੋਣੋਂ ਘਟ ਗਿਆ, ਤੁਹਾਡੇ ਰਾਤ ਨੂੰ ਅਨਈਜ਼ੀ ਰਹੇਗੀ ਬਾਡੀ, ਸੁਪਨੇ ਆਣਗੇ ਭੈੜੇ ਭੈੜੇ, ਹੈ ਨਾ, ਇੱਕਦਮ ਉੱਠੋਗੇ। ਇਹ ਉਸ ਦੇ ਕੀ ਕਹਿੰਦੇ ਓਵਰ ਈਟਿੰਗ ਦੇ ਨੁਕਸਾਨ ਹੈ। ਓਵਰ ਈਟਿੰਗ ਦੀ ਨੀਂਦ ਕਦੇ ਵੀ ਕੰਟੀਨਿਊਸ ਨਹੀਂ ਹੁੰਦੀ ਤੇ ਓਵਰ ਈਟਿੰਗ ਦੀ ਨੀਂਦ 'ਚ ਮੂੰਹ ਸੁੱਕਦਾ। ਉਹ ਮੂੰਹ ਕਿਉਂ ਸੁੱਕਦਾ? ਬਹੁਤ ਜ਼ਿਆਦਾ ਬਲੱਡ ਸ਼ੂਗਰ ਬਣ ਗਈ ਸੀ, ਇਨਸੂਲਿਨ ਨੇ ਸਾਰੀ ਬਲੱਡ ਸ਼ੂਗਰ ਕਨਵਰਟ ਕਰਤੀ ਫੈਟ 'ਚ ਤੇ ਪਾਣੀ ਗਿਆ ਘੱਟ, ਕਿਉਂਕਿ ਫੈਟ 'ਚ ਨਾਲ ਪਾਣੀ ਸਟੋਰ ਹੋ ਗਿਆ, ਸ਼ੂਗਰ ਨੇ ਸਟੋਰ ਕਰਤਾ। ਤਾਂ ਇਹ ਕੁਝ ਗਲਤੀਆਂ ਨੇ ਜਿਹੜੀਆਂ ਤੁਸੀਂ ਖਾਣੇ ਦੇ ਨਾਲ ਕਰ ਸਕਦੇ ਹੋ। ਹੁਣ ਕੁਲਵੰਤ ਜੀ, ਕਈ ਲੋਕਾਂ ਨੂੰ ਆਦਤ ਹੈ ਕਿ ਰਾਤ ਨੂੰ ਨਾ ਕੋਈ ਜਿਵੇਂ ਦੁੱਧ 'ਚ ਚੀਨੀ ਪਾ ਕੇ, ਵਿੱਚ ਬੋਰਨਵੀਟਾ ਪਾ ਕੇ ਪੀ ਰਹੇ ਹਾਂ। ਉਹ ਭਾਈ, ਚੀਨੀ ਸੌਣ ਤੋਂ 3 ਘੰਟੇ ਪਹਿਲਾਂ ਬਿਲਕੁਲ ਹੀ ਨਹੀਂ ਖਾਣੀ। ਮੈਂ ਤਾਂ ਕਹਿੰਦਾ ਸੌਣ ਤੋਂ 3 ਸਾਲ ਪਹਿਲਾਂ ਚੀਨੀ ਨਹੀਂ ਖਾਣੀ ਚਾਹੀਦੀ। ਜੇ ਮੈਂ ਤਾਂ 7 ਸਾਲ ਹੋ ਗਏ ਚੀਨੀ ਖਾਏ ਨੂੰ, ਮਗਰ ਇਹਦਾ ਨੁਕਸਾਨ ਸੁਣੋ। ਦੁੱਧ 'ਚ ਪ੍ਰੋਟੀਨ ਕੁਲਵੰਤ ਜੀ, ਦੁੱਧ 'ਚ ਲੈਕਟੋਸ ਨਾਮ ਦਾ ਫੈਟ, ਸੌਰੀ ਸ਼ੂਗਰ, ਦੁੱਧ 'ਚ ਬੜਾ ਸੋਹਣਾ ਫੈਟ ਹੈ ਜਿਹੜਾ ਕਿ ਐਕਚੁਅਲ 'ਚ ਇੱਕੋ ਚੀਜ਼ ਸੋਹਣੀ ਹੈ ਉਸ 'ਚ, ਮਗਰ ਨਾਲ ਪਾ ਲਈ ਚੀਨੀ। ਹੁਣ ਉਹ ਦੁੱਧ ਵੀ ਹੁੰਦਾ ਮੱਝ ਦਾ, ਉਹ ਸਾਰੇ ਕੰਬੀਨੇਸ਼ਨ ਤੁਹਾਡੇ ਲਈ ਇਹੋ ਜਿਹਾ, ਉਹ ਤੁਹਾਡੇ ਸਿਸਟਮ ਨੂੰ ਬਹੁਤ ਓਵਰਲੋਡ ਕਰ ਦਿੰਦਾ। ਉਹ ਇਹੋ ਜਿਹੀ ਲੋਡਿੰਗ ਹੈ ਕੁਲਵੰਤ ਜੀ। ਇਸ ਇੱਕ ਐਕਸਪੈਰੀਮੈਂਟ ਹੈ, ਇਹ ਵੀਗਨਸ ਨੇ ਕਰਿਆ ਸੀਗਾ। ਜਦੋਂ ਡੇਰੀ ਛੱਡਦੇ ਆ ਨਾ, 14 ਦਿਨ ਦਾ ਇੱਕ ਸਾਈਕਲ ਹੈ ਡੇਰੀ ਛੱਡਣ ਤੋਂ। ਸ਼ਾਇਦ ਤੁਸੀਂ ਵੀ ਕੁਲਵੰਤ ਜੀ ਆਲਮੋਸਟ ਡੇਰੀ ਫ੍ਰੀ ਹੋ ਮੈਨੂੰ ਲੱਗਦਾ ਹੈ ਨਾ?
ਮੈਂ ਤਾਂ ਬਿਲਕੁਲ ਨਹੀਂ ਲੈਂਦਾ ਜੀ।
ਹਾਂ, ਤਾਂ 14 ਦਿਨ ਦਾ ਸਾਈਕਲ ਹੈ, 14 ਦਿਨ ਬਾਅਦ ਤੁਹਾਨੂੰ ਫਰਕ ਪਤਾ ਲੱਗਦਾ ਹੈ, ਕਿਉਂਕਿ ਡੇਰੀ ਦਾ ਜਿਹੜਾ ਆਪਣੀ ਆਂਤੜਾਂ ਨਾਲ ਲੈਣਾ ਦੇਣਾ ਨਾ, ਇਹ ਇੱਕ ਦੋ ਦਿਨ ਚ ਫਰਕ ਨਹੀਂ ਪਤਾ ਲੱਗਦਾ, 14 ਦਿਨ ਬਾਅਦ। ਇਹ ਵੀਗਨਸ ਨੇ ਐਕਸਪੈਰੀਮੈਂਟ ਕਰਿਆ ਸੀ। ਮੈਂ ਵੀਗਨਸ ਨੂੰ ਸਪੋਰਟ ਨਹੀਂ ਕਰਦਾ, ਮੈਂ ਵੀਗਨ ਨਹੀਂ ਹੈਗਾ, ਮਗਰ ਕਿਉਂਕਿ ਵੀਗਨ ਪਹਿਲਾਂ ਡੇਰੀ ਖਾਣਾ ਜਾਣਦੇ ਸੀਗੇ, ਫਿਰ ਉਹਨਾਂ ਨੇ ਕਹਿੰਦਾ ਡੇਰੀ ਵੀ ਛੱਡ ਕੇ ਦੇਖਦੇ ਆ। ਬਟ ਐਕਸਪੈਰੀਮੈਂਟ ਅੱਛਾ ਰਿਹਾ ਕਿ ਡੇਰੀ ਛੱਡਣ ਨਾਲ ਤੁਹਾਡੇ ਮੈਂਟਲ ਕਲੀਅਰੈਂਸ ਬਹੁਤ ਆਉਂਦੀ ਹੈ, ਤੁਹਾਨੂੰ ਸਟਮਕ ਦੀ ਪ੍ਰੋਬਲਮਸ ਖਤਮ ਹੋ ਜਾਂਦੀ ਹੈ। ਜਿੰਨੀ ਗੈਸ ਦੀ ਪ੍ਰੋਬਲਮ ਡੇਰੀ ਕਰਦੀ ਹੈ, ਉਨੀ ਕੋਈ ਚੀਜ਼ ਨਹੀਂ ਕਰਦੀ। ਮੈਂ ਐਕਸਪੈਰੀਮੈਂਟ ਕਰਕੇ ਦਿਖਾ ਸਕਦਾ ਕੁਲਵੰਤ ਜੀ, ਮੈਨੂੰ ਤੁਸੀਂ ਚਾਹ ਪਿਲਾ ਦਿਓ ਇੱਕ ਕੱਪ, ਅੱਧਾ ਦੁੱਧ ਅੱਧਾ ਪਾਣੀ, ਤੁਹਾਡੇ ਸਾਹਮਣੇ ਬੈਠੇ ਬੈਠੇ ਮੈਂ ਗੈਸ ਦਾ ਐਨ ਸਿਲੰਡਰ ਬਣ ਜਾਊਂਗਾ। ਫਿਰ ਤੁਸੀਂ ਕਹੋਗੇ ਯਾਰ ਮੁਸ਼ਕ ਆਉਂਦੀ ਹੈ, ਮੈਨੂੰ ਮੁਸ਼ਕ ਆਉਂਦੀ ਹੈ ਕਿਉਂ? ਕਿਉਂਕਿ ਉਹ ਮੇਰੀ ਆਂਤੜਾਂ ਨੂੰ ਪਸੰਦ ਨਹੀਂ ਹੈ, ਤਾਂ ਮੈਨੂੰ ਪਤਾ ਹੈ। ਠੀਕ ਹੈ ਜੀ। ਇੱਥੇ ਛੋਟੀ ਜਿਹੀ ਗੱਲ ਹੈ, ਇੱਕ ਡੇਰੀ ਹੈ ਜਿਹੜੀ ਮੈਂ ਐਕਸੈਪਟ ਕਰ ਲੈਂਦਾ, ਜਿਵੇਂ ਗੋਟ ਮਿਲਕ ਦਾ ਚੀਜ਼ ਹੁੰਦਾ ਕੁਲਵੰਤ ਜੀ, ਜਾਂ ਕਾਊਜ਼ ਮਿਲਕ ਦਾ ਇੱਕ ਚੀਜ਼ ਹੁੰਦਾ ਜਿਹਨੂੰ ਚੈਡਰ ਕਹਿੰਦੇ, ਮੈਚੁਰ ਚੈਡਰ ਚੀਜ਼। ਇਹ ਦੇਖੋ ਕੁਲਵੰਤ ਜੀ, ਬੈਕਟੀਰੀਆ ਨਾ ਕੁਦਰਤ ਨੇ ਇੱਕ ਇਹੀ ਚੀਜ਼ ਦਿੱਤੀ ਕਿ ਗਲਤ ਨੂੰ ਖਾ ਜਾ, ਵਧੀਆ ਨੂੰ ਭਜਾ ਦਾ। ਜਿਹੜੇ ਲੋਕਾਂ ਨੂੰ ਰਾਤ ਨੂੰ ਕੜੱਲ ਪੈਂਦੀ ਹੈ, ਮੈਂ ਉਹਨਾਂ ਨੂੰ ਕੀ ਕਹਿਣਾ ਹੁੰਦਾ, ਕੈਲਸ਼ੀਅਮ ਮੈਗਨੀਸ਼ੀਅਮ ਲੈ ਕੇ ਸੋ, ਰਾਤ ਨੂੰ ਕੜੱਲ ਨਹੀਂ ਪਏਗੀ, ਹੈਨਾ। ਉਹ ਵੀ ਮੈਂ ਕਹਿਣਾ ਹੁੰਦਾ ਐਪਲ ਸਾਈਡਰ ਵਿਨੇਗਰ ਦੇ ਨਾਲ। ਕੁਲਵੰਤ ਜੀ, ਜਿਹੜੇ ਲੋਕਾਂ ਨੂੰ ਕੈਲਸ਼ੀਅਮ ਦੀ ਕਮੀ ਹੈ ਨਾ, ਅਗਰ ਉਹ ਆਪਣੇ ਇੰਡੀਆ 'ਚ ਤਾਂ ਮਿਲਦਾ ਨਹੀਂ, ਤੁਹਾਡੇ ਵਿਊਅਰ ਦੁਨੀਆ 'ਚ ਸਾਰੇ ਕਿਤੇ ਨੇ, ਬਾਹਰਲੀ ਕੰਟਰੀ ਜਿਹੜਾ ਕੋਈ ਸੁਣ ਰਿਹਾ, ਮੈਚੁਰ ਚੈਡਰ ਚੀਜ਼ ਜਾਂ ਗੋਟ ਚੀਜ਼ ਮੈਚੁਰ। ਹੁਣ ਮੈਚੁਰ ਕਿਉਂ? ਬੈਕਟੀਰੀਆ ਨੇ ਸਾਰਾ ਲੈਕਟੋਸ ਖਾ ਕੇ ਕੈਲਸ਼ੀਅਮ 'ਚ ਕਨਵਰਟ ਕਰਤਾ ਤੇ ਪ੍ਰੋਟੀਨ 'ਚ ਕਨਵਰਟ ਕਰਤਾ, ਉਸ 'ਚ ਲੈਕਟੋਸ ਰਿਹਾ ਹੀ ਨਹੀਂ। ਤੇ ਅੱਛਾ ਬੈਕਟੀਰੀਆ ਤੇ ਹਮੇਸ਼ਾ ਉਹ ਗ੍ਰਾਸ ਫੈਡ ਕਾਓ ਦਾ ਹੋਣਾ ਚਾਹੀਦਾ ਹੈ। ਗ੍ਰਾਸ ਫੈਡ ਕਾਓ ਦਾ ਮਤਲਬ ਹੈ ਜਿਹੜੀ ਆਰਗੈਨਿਕ ਚਰਦੀ ਹੋਈ ਗਾਂ, ਉਹਨੂੰ ਪੱਠੇ ਨਾ ਪਏ ਹੋਣ, ਫੀਡ ਨਾ ਪਈ ਹੋਵੇ, ਤਾਂ ਉਹਦੇ ਉੱਪਰ ਲਿਖਿਆ ਹੁੰਦਾ grass fed cow extra mature ਜਾਂ ਮੈਚੁਰ ਚੈਡਰ ਚੀਜ਼। ਤਾਂ ਉਹ ਬਹੁਤ ਹੈਲਪਫੁਲ ਹੈ ਉਸ ਕੇਸ ਜਿੱਥੇ ਕੈਲਸ਼ੀਅਮ ਦੀ ਪ੍ਰੋਬਲਮ ਰਹਿੰਦੀ ਹੈ। ਹਾਂ, ਮਗਰ ਕੁਲਵੰਤ ਜੀ, ਛੋਟਾ ਫਿਰ ਵੀ ਚਾਹੇ ਅਗਰ ਲੇਡੀਜ਼ ਹੈ ਜਿਨ੍ਹਾਂ ਨੂੰ ਪੀਸੀਓਡੀ ਪੀਸੀਓਐਸ ਦੇ ਨਾਲ ਕੋਈ ਵੀ ਰਿਲੇਟਡ ਹਾਰਮੋਨ ਇੰਬੈਲੈਂਸ ਦੀ ਪ੍ਰੋਬਲਮ ਹੈ, ਉਹਨਾਂ ਨੇ ਇਹ ਚੀਜ਼ ਵੀ ਨਹੀਂ ਲੈਣਾ, ਕਿਉਂਕਿ ਇਹ ਚੀਜ਼ ਉਹਨਾਂ ਦੇ ਹਾਰਮੋਨਸ ਨੂੰ ਵੀ ਉੱਪਰ ਥੱਲੇ ਕਰ ਸਕਦਾ ਹੈ। ਅਗਲੀ ਚੀਜ਼ ਕੁਲਵੰਤ ਜੀ, let's say stress case ਹੈ ਇਨ ਜਨਰਲ, ਰਾਤ ਨੂੰ ਨਹੀਂ ਆਉਂਦੀ ਨੀਂਦ, ਤੇ ਗਲਤੀ ਕੀ ਕਰਦੇ ਆ? ਜਾਂ ਤਾਂ ਲੇਟ ਸੌਂਦੇ ਜਾਂ ਸਕਰੀਨ ਦੇਖਦੇ ਆ, ਜਾਂ ਉਹਨਾਂ ਨੂੰ ਪੈ ਕੇ ਨਾ।
ਨੀਂਦ ਨਹੀਂ ਆਉਂਦੀ। ਹੁਣ ਇਹਨਾਂ ਨੇ ਇੱਕ ਗਲਤੀ ਕਰੀ ਹੈ, ਇਹਨਾਂ ਨੂੰ ਪਤਾ ਵੀ ਨਹੀਂ ਹੈ। ਇਹਨਾਂ ਨੂੰ ਸੈਰ ਕਰਕੇ ਆ ਕੇ ਪੈਣਾ ਚਾਹੀਦਾ ਸੀ। ਖਾਣਾ ਬਹੁਤ ਦੇਰ ਪਹਿਲਾਂ ਖਾਣਾ ਚਾਹੀਦਾ, ਉਸ ਤੋਂ 1.5-2 ਘੰਟੇ ਬਾਅਦ ਘੱਟੋ ਘੱਟ 1 ਘੰਟੇ ਦੀ ਸੈਰ ਕਰਦੇ, ਫੇਰ ਆ ਕੇ ਬੈੱਡ 'ਚ ਪੈਂਦੇ। ਕੀ ਕਰਦੇ ਆ? ਕੰਮ ਕਰਿਆ, ਗੱਲਾਂ ਮਾਰੀਆਂ, ਸਿੱਧਾ ਆ ਕੇ ਬੈੱਡ 'ਚ ਪੈ ਗਏ। ਇਹ ਵੀ ਗਲਤੀ ਹੈ ਕਈਆਂ ਲਈ, ਤੇ ਇਹ ਕਈਆਂ ਲਈ ਨਹੀਂ, ਬਹੁਤ ਸਾਰੇ ਲੋਕਾਂ ਲਈ ਗਲਤੀ ਹੈ ਕਿ ਸਿੱਧੇ ਹੀ ਆ ਕੇ ਬੈੱਡ 'ਚ ਪੈ ਗਏ, ਜਿਵੇਂ ਲਾਈਫ ਤੋਂ ਨਾ ਡਿਸਕਨੈਕਟ ਨਹੀਂ ਕਰਿਆ, ਜੇ ਆਪਾਂ ਕੇਬਲ ਕੱਢੀ ਨਹੀਂ। ਡਿਸਕਨੈਕਟ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਨੀਂਦ ਦਾ ਪਰਪਸ ਹੀ ਹੋਰ ਹੈ। ਨੀਂਦ ਦਾ ਪਰਪਸ ਹੈ ਸਭ ਕੁਝ ਆਫ ਕਰਨਾ। ਤਾਂ ਡਿਸਕਨੈਕਟ ਕਰੇ ਕਿਵੇਂ ਕਰਾਂਗੇ? ਅਗਰ ਨਹੀਂ ਕਰਾਂਗੇ ਤਾਂ ਆਫ ਨਹੀਂ ਹੁੰਦਾ। ਤਾਂ ਇਹ ਵੀ ਗਲਤੀ ਹੈ। ਹੁਣ ਲੈਟਸ ਸੇ ਤੁਸੀਂ, ਕਈ ਲੋਕ ਜੀ ਕੈਮੀਕਲਸ ਚੀਜ਼ਾਂ ਯੂਜ਼ ਕਰਦੇ ਆ, ਕਈ ਲੋਕ ਹੁਣ ਸਿਗਰਟ, ਬੀੜੀ ਜਾਂ ਜਰਦੇ ਦਾ ਸੇਵਨ ਕਰਦੇ ਆ, ਹਨਾ, ਜਾਂ ਉਹਨਾਂ ਦੇ ਘਰ 'ਚ ਕੋਈ ਯੂਜ਼ ਕਰਦਾ ਹੈ। ਇਹ ਦੋਨੋਂ ਤਰੀਕਿਆਂ ਨਾਲ ਫਰਕ ਪੈਂਦਾ ਹੈ। ਜੇ ਇਹ ਸਟਿਮੂਲੈਂਟ ਹੁੰਦੇ ਨੇ, ਨਿਕੋਟਿਨ is a stimulant. ਜੇ ਤੁਸੀਂ ਨਿਕੋਟਿਨ ਦੇ ਉਸ 'ਚ ਆ ਗਏ ਕੰਟੈਕਟ 'ਚ, ਜਿਵੇਂ ਸੌਣ ਤੋਂ ਪਹਿਲਾਂ ਕਈ ਹੋਣਾ ਤੁਸੀਂ ਜਸਟ ਬਿਫੋਰ sleep ਇੱਕ ਸਿਗਰਟ ਪੀ ਆਈਏ। ਆਪਣੇ ਪੰਜਾਬ 'ਚ ਸ਼ੁਕਰ ਹੈ ਜੀ ਇਹ ਪ੍ਰੋਬਲਮ ਹੈ ਹੀ ਨਹੀਂ ਹੈ, ਮਗਰ ਬਹੁਤ ਘੱਟ ਹੈ ਜਾਂ ਹੈਗੀ ਹੈ, ਲੁਕ ਛੁਪ ਕੇ ਕਰਦੇ ਕਰਦੇ ਆ। ਬਟ ਉਹ ਨਿਕੋਟਿਨ ਪੈਸਿਵ ਸਮੋਕਰ ਨੂੰ, ਜਿਹਨੂੰ ਸੁੰਘਣੀ ਪੈ ਰਹੀ ਹੈ, ਜਿਹੜਾ ਲੈ ਰਿਹਾ ਹੈ, ਦੋਨਾਂ ਨੂੰ ਸਟਿਮੂਲੇਟ ਕਰਦਾ ਤੇ ਬੈੱਡ 'ਤੇ ਜਾ ਕੇ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਤਾਂ ਇਹ ਬਹੁਤ ਨੈਗੇਟਿਵ ਜਾਂ ਗਲਤ ਚੀਜ਼ ਹੈ। ਜਿਵੇਂ ਚਾਹ ਤੇ ਕਾਫੀ ਨਹੀਂ ਕਿਹਾ ਜਾਂਦਾ, ਨਿਕੋਟਿਨ ਉਸ ਤੋਂ ਜ਼ਿਆਦਾ ਖਰਾਬ ਕਰਦੀ ਹੈ। ਠੀਕ ਹੈ ਜੀ ਕੁਲਵੰਤ ਜੀ, ਕਈ ਲੋਕ ਗਲਤ ਵਿਟਾਮਿਨ ਗਲਤ ਟਾਈਮ ਤੇ ਲੈ ਲੈਂਦੇ ਆ। ਅਗਰ ਤੁਸੀਂ ਕੋਈ ਸਟਿਮੂਲੈਂਟ ਟਾਈਪ ਦਾ ਵਿਟਾਮਿਨ, ਜਿਵੇਂ ਕਿ ਕੈਲਪ, ਜਿਵੇਂ ਕਿ Q10 ਹੈ ਨਾ, ਜਿਵੇਂ ਕਿ ਹੋਰ ਕਿਹੜਾ ਆ ਜਾਂਦਾ ਜਿਹੜਾ ਸਟਿਮੂਲੈਂਟ ਕਰਦਾ ਹੈ, ਮੇਰੇ ਹਿਸਾਬ ਨਾਲ ਇਹ ਦੋ ਮੇਨ ਨੇ ਜਿਹੜੇ ਮੈਨੂੰ ਅਸੀਂ ਬਣਾਉਂਦੇ ਹਾਂ। ਜਿਹੜੇ ਤੁਸੀਂ ਅਗਰ ਕੋਈ ਇਹੋ ਜਿਹਾ ਪ੍ਰੋਡਕਟ ਜਿਹੜਾ ਤੁਹਾਡਾ ਮੈਟਾਬੋਲਿਜ਼ਮ ਨੂੰ ਬੂਸਟ ਕਰੇ,
ਜਿਹੜੇ ਸੈਕਸ ਬੂਸਟ ਜਿਹੜੇ ਦਵਾਈਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਪਾਈਆਂ ਹੁੰਦੀਆਂ ਨੇ ਜਿਹੜੀਆਂ ਕਿ ਰਾਤ ਨੂੰ, ਹਾਂ, ਉਹ ਵੀ ਹੁੰਦੀਆਂ ਨੇ ਜੀ।
ਸਟਿਮੂਲੈਂਟ ਹੁੰਦੀਆਂ।
ਯੂਰਿਨ ਜ਼ਿਆਦਾ ਆਉਂਦਾ ਉਹਨਾਂ।
ਹਾਂ, ਤਾਂ ਇਹਨਾਂ ਦਾ ਇੱਕ ਨੁਕਸਾਨ ਹੈ, ਇਹ ਸਟਿਮੂਲੈਂਟ ਨੇ, ਇਹਨਾਂ ਨੇ ਤੁਹਾਨੂੰ ਫੇਰ ਐਕਟੀਵੇਟ ਕਰਨਾ, ਉਹ ਬਲੱਡ ਫਲੋ ਵਧਾਉਣਾ ਹੈ, ਉਹਦੇ ਚੱਕਰ 'ਚ ਤੁਹਾਡੀ ਨੀਂਦ ਖਰਾਬ ਹੋ ਜਾਂਦੀ ਹੈ। ਜਿਵੇਂ ਕੈਲਪ ਹੈ, ਇਹ ਕੀ ਕਰਦਾ? ਮੈਟਾਬੋਲਿਜ਼ਮ ਬੂਸਟ ਕਰਦਾ, Q10 energy boost ਕਰਦਾ। ਭਲਾ ਕਿ ਇਹ ਕੁਲਵੰਤ ਜੀ ਸਾਨੇ ਐਕਸਪੈਰੀਮੈਂਟ ਕਰਕੇ ਦੇਖਿਆ, ਜਸਟ ਬਿਫੋਰ sleep ਬੰਦੇ ਨੂੰ 2 ਜਾਂ 3 ਸੁਪਰ ਕੈਲ D3 ਦੇਤੀਆਂ। ਆਹਾ ਹਾ ਕੁਲਵੰਤ ਜੀ, D3 cortisol ਐ ਕਰਦਾ ਹੈ, ਕੈਲਸ਼ੀਅਮ, ਮੈਗਨੀਸ਼ੀਅਮ sleep ਤੇ ਮਸਲਸ ਨੂੰ ਰਿਲੈਕਸ ਕਰਦਾ ਹੈ। ਅਸੀਂ ਇਹ ਮੈਂ ਆਪਣੇ ਆਪ ਤੇ ਕਰਕੇ ਦੇਖਿਆ ਹੀ ਪਹਿਲਾਂ, ਮੈਂ ਤਾਂ ਤਿੰਨ ਹੀ ਲੈਣਾ, ਮੇਰੇ ਬਾਡੀ weight ਦੇ ਹਿਸਾਬ ਨਾਲ ਮੈਂ ਤਿੰਨ ਬਣਦੇ ਆ, ਮੈਂ ਤਿੰਨ ਸੁਪਰ ਕੈਲ D3 sleep ਤੋਂ ਪਹਿਲਾਂ ਲੈ ਲੈਣਾ just before going to bed, ਪਰਚਿਆਂ ਵਰਗੀ ਨੀਂਦ ਆਉਂਦੀ ਹੈ ਜੀ। ਤਾਂ ਇਹ ਵੀ ਗਲਤੀ ਨਹੀਂ ਕਰਨੀ। ਸਟਿਮੂਲੈਂਟਸ ਕਈ ਤਰੀਕੇ ਦੇ ਹੁੰਦੇ ਆ, ਚਾਹ, ਕਾਫੀ, ਲਾਈਟਾਂ ਵੀ ਸਟਿਮੂਲੈਂਟਸ ਨੇ, ਹਨਾ। ਤਾਂ ਸਟਿਮੂਲੈਂਟ ਜਿਵੇਂ ਕੋਈ ਮਾੜੀ ਖਬਰ ਵੀ ਤੁਹਾਨੂੰ ਸਟਿਮੂਲੇਟ ਕਰਦੀ ਹੈ, ਸਟਿਮੂਲੇਟ ਹੁੰਦਾ ਇੱਕਦਮ ਐਕਟੀਵੇਟ ਜਿਹਾ ਕਰਨਾ। ਆਪਣੇ ਹੀ ਚੀਜ਼ ਨੇ ਨਹੀਂ। ਹਾਂ, ਮੈਂ ਵੀ ਜਿਹੜਾ ਮੇਰਾ ਪਾਵਰ ਅਪ ਹੈ, ਮੈਂ ਉਹ ਕਦੇ ਨੀਂਦ ਬੰਦੇ ਨੂੰ ਨਹੀਂ ਕਹੂੰਗਾ ਕਿ ਜਸਟ, ਮੈਂ ਉਹਨੂੰ ਕਹੂੰਗਾ 1.5 ਘੰਟਾ ਪਹਿਲਾਂ ਸੌਣ ਤੋਂ ਲੈ ਲੈ, ਤਾਂ ਕਿ ਉਹ ਕੰਮ ਕਰਕੇ ਸਿਸਟਮ ਨੂੰ ਸਾਫ਼ ਕਰਦੇ ਤਾਂ ਤੁਸੀਂ ਸੋ ਸਕੋ। ਤੇ ਇਹ ਗਲਤੀਆਂ ਨੇ ਕੁਝ ਜਿਹੜੀਆਂ ਤੁਸੀਂ ਰਾਤ ਨੂੰ ਕਰ ਸਕਦੇ ਹੋ। ਹੁਣ ਇਹ ਗਲਤੀਆਂ ਤੋਂ ਇਲਾਵਾ ਠੀਕ ਕੰਮ ਕੀ ਕਰ ਸਕਦੇ ਹੋ ਰਾਤ ਨੂੰ ਸੌਣ ਤੋਂ ਪਹਿਲਾਂ, ਹੈ ਨਾ ਕੁਲਵੰਤ ਜੀ? ਐ ਨਹੀਂ ਹੈ ਕਦੇ ਨੈਗੇਟਿਵ ਚੀਜ਼ ਡਿਸਕਸ ਨਹੀਂ ਕਰਨੀ ਚਾਹੀਦੀ, ਪੋਜ਼ਿਟਿਵ ਕੀ ਹੈ? ਬਹੁਤ ਵਧੀਆ ਆਈਡੀਆ ਜੀ, ਜੇ ਤੁਸੀਂ ਨੀਂਦ ਵਧੀਆ ਕਰਨੀ ਹੈ, ਜੇ ਤੁਸੀਂ ਕਿਸੇ ਤਰੀਕੇ ਦੇ ਵਧੀਆ ਤੇਲ ਨਾਲ, ਕੈਸਟਰ ਆਇਲ ਨਾਲ, ਹੈ ਨਾ, ਜਾਂ ਤੁਸੀਂ ਉਹਦੇ ਵਿੱਚ ਕੁਝ ਥੋੜਾ ਹੋਰ, ਅਗਰ ਤੁਹਾਨੂੰ ਸਕੈਲਪ ਦੀ ਕੋਈ ਪ੍ਰੋਬਲਮ ਹੈ, ਕੈਸਟਰ ਆਇਲ ਦੇ ਵਿੱਚ ਇੱਕ ਦੋ ਤੁਪਕੇ ਬਲੈਕ ਸੀਡ ਆਇਲ ਦੇ ਪਾ ਕੇ ਉਹਦੀ ਮਸਾਜ ਕਰਨਾ ਸਿਰ ਦੀ, ਠੀਕ ਹੈ ਜੀ। ਦੂਜਾ ਤਰੀਕਾ, ਲੰਬੀ ਸੈਰ ਕਰਕੇ ਫੇਰ ਪਾਓ ਬੈੱਡ 'ਚ। ਤੀਜਾ ਤਰੀਕਾ, ਠੰਡੇ ਪਾਣੀ ਨਾਲ ਇਸ਼ਨਾਨ ਕਰਕੇ ਪਾਓ ਬੈੱਡ 'ਚ, ਬਹੁਤ ਹੀ ਸਲੀਪ ਦੀ ਕੁਆਲਿਟੀ ਵਧੀਆ ਹੁੰਦੀ ਹੈ। ਚੌਥੀ ਚੀਜ਼, ਸੌਣ ਤੋਂ ਪਹਿਲਾਂ ਕਦੇ ਵੀ 3 ਘੰਟੇ ਪਹਿਲਾਂ ਚੀਨੀ, ਕਾਰਬੋਹਾਈਡਰੇਟ ਦਾ ਸੇਵਨ ਨਹੀਂ ਕਰਨਾ। ਅਗਲੀ ਚੀਜ਼, ਬਹੁਤ ਜ਼ਿਆਦਾ ਖਾਣਾ ਨਹੀਂ ਰਾਤ ਨੂੰ, ਡਿਨਰ 'ਚ ਬਹੁਤ ਜ਼ਿਆਦਾ ਨਹੀਂ ਖਾਣਾ। ਡਿਨਰ ਐਂ ਥੋੜੀ ਕਹਿੰਦੇ ਸੀ ਨਾ, breakfast like a king, lunch like ਉਹ ਮਿਡਲ ਮੈਨ ਜੇ ਟਾਈਪ ਤੇ ਡਿਨਰ ਗਰੀਬ ਵਾਂਗੂ, ਹੈ ਨਾ। ਤਾਂ ਉਹ ਕਿਉਂ ਹੈ? ਜਿੰਨਾ ਭਰ ਕੇ ਢਿੱਡ ਖਾਓਗੇ, ਸੌਣ ਦੀ ਕੋਸ਼ਿਸ਼ ਕਰੋਗੇ, ਓਨਾ ਨੀਂਦ ਔਖੀ ਆਏਗੀ। ਉਹ ਯਾਦ ਆ ਗਿਆ ਕੁਲਵੰਤ ਜੀ, ਐਪਲ ਸਾਈਡਰ ਵਿਨੇਗਰ ਪੀ ਕੇ ਕਦੇ ਨਹੀਂ ਸੋਣਾ। ਜਿਵੇਂ ਜਿਹਨਾਂ ਨੂੰ ਨੀਂਦ ਦੀ ਦਿੱਕਤ ਹੈ ਨਾ, ਉਹਨਾਂ ਨੇ ਇਹ ਨਹੀਂ ਕਰਨਾ ਕਿ ਸੌਣ ਤੋਂ ਘੰਟੇ ਕੁ ਪਹਿਲਾਂ ਐਪਲ ਸਾਈਡਰ ਪੀ ਲਈਏ। ਮੈਨੂੰ ਨਹੀਂ ਫਰਕ ਪੈਂਦਾ, ਮਗਰ ਮੈਨੂੰ ਪਤਾ ਕੇਸਿਸ ਆਫਟਰ ਕੇਸਿਸ।
ਮੈਨੂੰ ਵੀ ਨਹੀਂ ਪੈਂਦਾ।
ਹਾਂ, ਅਗਰ ਕਈ ਲੋਕ ਰਾਤ ਨੂੰ ਅਗਰ ਐਪਲ ਸਾਈਡਰ ਵਿਨੇਗਰ ਲੇਟ ਪੀ ਲੈਣ, ਜਿਵੇਂ ਉਹਨਾਂ ਨੇ ਪੀਤਾ ਜੀ 8 ਕੋਈ ਐਪਲ ਸਾਈਡਰ ਪੀਤਾ, 10 ਕੋਈ ਉਹਨਾਂ ਨੂੰ ਨੀਂਦ ਉੜ ਗਈ। ਐਪਲ ਸਾਈਡਰ ਵੀ ਇੱਕ ਬੜਾ ਰਿਫਰੈਸ਼ਿੰਗ ਜਿਹਾ ਡਰਿੰਕ ਹੈ ਤੇ ਉਹ ਸਾਈਡਰ ਪਾਰਟ ਨੇ ਕਿਵੇਂ ਕੀ ਕਰਦਾ ਹੈ ਤੇ ਉਹਨਾਂ ਨੂੰ ਐਕਟੀਵੇਟ ਕਰਦਾ ਹੈ, ਠੀਕ ਹੈ ਜੀ। ਅੱਛਾ, ਗਲਤੀਆਂ 'ਚ ਇੱਕ ਹੋਰ ਚੀਜ਼ ਹੈ ਜੀ, ਦਾਰੂ ਪੀ ਕੇ ਨਹੀਂ ਸੌਣੀ ਕਦੇ ਵੀ। ਤੁਹਾਨੂੰ ਲੱਗਦਾ ਤੁਸੀਂ ਸੋਏ ਹੋ, ਉਹ ਦਾਰੂ ਦੀ ਨੀਂਦ ਹੈ ਜੀ, ਤੁਹਾਡੀ ਨੀਂਦ ਨਹੀਂ ਹੈ। ਤੁਸੀਂ ਦੇਖਿਓ, ਦਾਰੂ ਵਾਲਾ ਬੰਦਾ ਹਮੇਸ਼ਾ ਅਗਲੇ ਦਿਨ ਟਾਇਰਡ ਫੀਲ ਕਰਦਾ, ਕਿਉਂਕਿ ਉਹ ਸਲੀਪ, ਜਿਹਨੂੰ ਆਪਾਂ ਕਹਾਂਗੇ ਇੰਡਿਊਸਡ ਸਲੀਪ ਕਹਿੰਦੇ ਅਸੀਂ ਉਹਨੂੰ, ਉਹ ਨਸ਼ੇ ਨਾਲ ਕਰੀ ਹੋਈ ਨੀਂਦ ਹੈ, ਉਹ ਇੰਡਿਊਸਡ ਹੈ। ਉਸ ਤੋਂ ਵਧੀਆ ਉਦਾਂ ਸਲੀਪ ਬਹੁਤ ਵਧੀਆ ਹੁੰਦੀ ਹੈ। ਚਲੋ ਜੀ, ਆਪਾਂ ਪੋਜ਼ਿਟਿਵ ਵਾਲਾ ਹੈ, ਸੌਰੀ। ਫਿਰ ਵਿਟਾਮਿਨ ਡੀ ਦਿਨ ਚ ਬਹੁਤ ਵਧੀਆ ਲੈਣਾ। ਕੁਲਵੰਤ ਜੀ, ਬੜੀ ਇੰਟਰਸਟਿੰਗ ਗੱਲ ਹੈ, ਜੇ ਤੁਸੀਂ ਦਿਨ ਚ 1 ਘੰਟਾ ਧੁੱਪ ਲੈਂਦੇ ਹੋ, ਤੁਹਾਡਾ ਰਾਤ ਨੂੰ ਮੈਲਾਟੋਨਿਨ ਜ਼ਿਆਦਾ ਬਣਦਾ ਹੈ। ਜਿਹੜਾ ਮੈਲਾਟੋਨਿਨ ਹੈ ਨਾ, ਇਹ ਸਪਰਿੰਗ ਵਾਂਗੂ ਕੰਮ ਕਰਦਾ ਹੈ। ਜਿੰਨੀ ਲਾਈਟ, ਜਿੰਨੀ ਧੁੱਪ, ਓਨਾ ਹੀ ਦੱਬ ਜਾਂਦਾ ਹੈ। ਮਗਰ ਜਦੋਂ ਫਿਰ ਰਾਤ ਨੂੰ ਹਨੇਰਾ ਹੁੰਦਾ, ਇਹ ਓਨੀ ਛਾਲ ਮਾਰਦਾ। ਤਾਂ ਅਗਰ ਤੁਸੀਂ ਦਿਨ ਚ, ਜਿਨ੍ਹਾਂ ਨੂੰ ਨੀਂਦ ਦੀ ਦਿੱਕਤ ਹੈ ਜਾਂ ਚਾਹੁੰਦੇ ਨੀਂਦ ਸੋਹਣੀ ਹੋਵੇ, 1 ਘੰਟਾ, ਮੈਂ ਨਹੀਂ ਕਹਿੰਦਾ ਰਾਤ ਨੂੰ, ਜਸਟ ਸ਼ਾਮ ਨੂੰ ਲਓ, ਦੁਪਹਿਰ ਨੂੰ ਲਓ, ਸਵੇਰੇ ਅਰਲੀ ਮਾਰਨਿੰਗ ਲੈ ਲਓ, ਮਗਰ 1 ਘੰਟਾ ਤੁਸੀਂ ਮੈਲਾਟੋਨਿਨ ਨੂੰ ਜਾਣ ਕੇ ਸਪਰੈਸ ਕਰਨਾ ਹੈ। ਕੁਲਵੰਤ ਜੀ, ਗਲਤੀ 'ਚ ਇੱਕ ਹੋਰ ਗਲਤੀ ਯਾਦ ਆ ਗਈ, ਜਿਹੜੇ ਲੋਕੀ ਬਿਲਕੁਲ ਬਾਹਰ ਨਹੀਂ ਨਿਕਲਦੇ, ਸਾਰਾ ਦਿਨ ਘਰ ਰਹਿੰਦੇ ਆ, ਜਿਹਨਾਂ ਦਾ ਘਰ ਤੋਂ ਕੰਮ ਹੈ, ਉਹ ਇੱਕ ਬਹੁਤ ਬੜੀ ਗਲਤੀ ਕਰ ਰਹੇ ਹੈ। ਉਹ ਆਪਣੇ ਮੈਲਾਟੋਨਿਨ ਨੂੰ ਨਾ 24 ਘੰਟੇ ਐਕਟੀਵੇਟ ਕਰ ਰਹੇ ਹੈ, ਕਿਉਂਕਿ ਨੀਂਦ, ਸੌਰੀ, ਸਲੀਪ ਨੂੰ ਜਾਂ ਮੈਲਾਟੋਨਿਨ ਨੂੰ ਐਕਟੀਵੇਟ ਕਰਨ ਦਾ ਮਤਲਬ ਹੈ ਹਨੇਰਾ। ਹੁਣ ਘਰ 'ਚ ਬੰਦਾ ਕਿੰਨੀ ਕੁ ਲਾਈਟ ਕਰ ਲੂਗਾ? ਅਗਰ ਦੇਖੀ ਜਾਏ, ਜਿਹਨੇ ਧੁੱਪ ਲਈਏ ਨਹੀਂ ਜਾਂ ਜਿਹਨੇ ਬਾਹਰ ਗਏ ਨਹੀਂ, ਉਹਨੂੰ ਕੀ ਹੋਇਆ? ਲਾਈਟ ਦਾ ਐਕਸਪੋਜ਼ਰ ਘਟ ਗਿਆ, ਤਾਂ ਤੁਹਾਡਾ ਮੈਲਾਟੋਨਿਨ ਕਨਫਿਊਜ਼ ਹੋ ਜਾਂਦਾ, ਬਣਾ ਕਿ ਨਾ ਬਣਾ, ਬਣਾ ਕਿ ਨਾ ਬਣਾ, ਬਣਾ ਕਿ ਨਾ ਬਣਾ, ਰਾਤ ਤੱਕ ਉਹ ਬਣਦਾ ਹੀ ਨਹੀਂ। ਤਾਂ ਘੱਟੋ ਘੱਟ 1 ਘੰਟਾ ਡੇਲੀ ਸਨ ਐਕਸਪੋਜ਼ਰ। ਮੈਂ ਕਹਿੰਦਾ ਕਾਰ 'ਚ ਨਾ ਗੇੜਾ ਕੱਢਿਓ, ਮੋਟਰਸਾਈਕਲ ਚਲਾਇਓ ਚਾਹੇ, ਜਿਹਨਾਂ ਨੂੰ ਡਰ ਹੈ ਨਾ ਕਿ ਮੈਨੂੰ ਧੁੱਪ ਨਾ ਲੱਗੇ, ਧੁੱਪ ਨਾ ਲੱਗੇ, ਉਹ ਆਪਣੇ ਕੱਪੜੇ ਲੀੜੇ ਪਾ ਲੈਣ। ਮੈਂ ਤਾਂ ਨਹੀਂ ਕਹਿੰਦਾ ਕੱਪੜੇ ਲੀੜੇ ਪਾਓ, ਮੈਂ ਤਾਂ ਜਾਣ ਕੇ ਕੁਲਵੰਤ ਜੀ, ਜਦ ਮੈਨੂੰ ਮੌਕਾ ਮਿਲਦਾ ਨਾ, ਧੁੱਪ ਹੁੰਦੀ, ਮੈਂ ਉੱਪਰਲੀ ਟੀ-ਸ਼ਰਟ ਤਾਰਦਾ, ਮੈਂ ਦੋਨੋਂ ਪਾਸੇ ਨਾ, ਜਿਵੇਂ ਕਹਿੰਦੇ ਆਪਾਂ ਬ੍ਰੈਡ ਨੂੰ ਟੋਸਟ ਨਹੀਂ ਕਰਦੇ ਹੁੰਦੇ, ਮੈਂ ਉਹ ਟੋਸਟਿੰਗ ਕਰਦਾ ਹੀ ਕਰਦਾ। ਉਹਦਾ ਫਾਇਦਾ ਬਹੁਤ ਹੈ, ਕੋਈ ਦਰਦ ਨਹੀਂ ਹੁੰਦਾ, ਸਾਰੇ ਦਰਦ ਘਟ ਜਾਂਦੇ, ਵਿਟਾਮਿਨ ਡੀ ਫ੍ਰੀ ਦਾ ਮਿਲਦਾ, ਪਲੱਸ ਰਾਤ ਨੂੰ ਨੀਂਦ ਸੋਹਣੀ ਆਉਂਦੀ ਹੈ। ਕੁਲਵੰਤ ਜੀ, ਕੈਲਸ਼ੀਅਮ ਮੈਗਨੀਸ਼ੀਅਮ, ਜੇ ਤੁਸੀਂ ਕੈਲਸ਼ੀਅਮ ਮੈਗਨੀਸ਼ੀਅਮ ਨਹੀਂ ਲੈ ਰਹੇ, ਤੁਹਾਡੀ ਨੀਂਦ ਦੀ ਕੁਆਲਿਟੀ ਖਰਾਬ ਹੋ ਜਾਂਦੀ ਹੈ। ਤਾਂ ਦਿਨ ਚ ਅਗਰ ਤੁਸੀਂ ਸਲਾਦ ਖਾਂਦੇ ਹੋ ਐਪਲ ਸਾਈਡਰ ਵਿਨੇਗਰ ਪੀ ਕੇ, ਸਲਾਦ ਦੇ ਵਿੱਚ ਕੈਲਸ਼ੀਅਮ ਤੇ ਮੈਗਨੀਸ਼ੀਅਮ ਦੋਨੋਂ ਰੱਬ ਨੇ ਆਪਣੇ ਆਪ ਪਾਏ ਹੋਏ ਨੇ, ਤੁਹਾਨੂੰ ਕੈਲਸ਼ੀਅਮ ਮੈਗਨੀਸ਼ੀਅਮ ਐਬਜ਼ੌਰਬ ਹੁੰਦੇ ਨੇ ਤੇ ਰਾਤ ਨੂੰ ਤੁਹਾਡੀ ਨੀਂਦ ਬਹੁਤ ਵਧੀਆ ਕੁਆਲਿਟੀ ਦੀ ਆਉਂਦੀ ਹੈ, ਥੋੜੇ ਕੜੱਲਾਂ ਨਹੀਂ ਪੈਂਦੀਆਂ। ਤੇ ਇੱਕ ਚੀਜ਼ ਹੈ ਜੀ ਪੋਟਾਸੀਅਮ। ਪੋਟਾਸੀਅਮ ਮਸਲਸ ਨੂੰ ਰਿਲੈਕਸ ਕਰਦਾ ਹੈ। ਅਗਰ ਤੁਸੀਂ ਸਲਾਦ ਖਾਂਦੇ ਹੋ ਤਾਂ ਉਸ 'ਚ ਆਟੋਮੈਟਿਕਲੀ ਪੋਟਾਸੀਅਮ ਮਿਲਦਾ ਤੁਹਾਨੂੰ। ਐਵੋਕਾਡੋ ਜਾਂ ਚੁਕੰਦਰ ਦੇ ਪੱਤੇ ਖਾਂਦੇ ਹੋ ਤਾਂ ਹੋਰ ਵੀ ਵਧੀਆ ਪੋਟਾਸੀਅਮ ਮਿਲਦਾ। ਜਿੰਨਾ ਪੋਟਾਸੀਅਮ ਆਪਾਂ ਨੂੰ ਚਾਹੀਦਾ, ਵੈਸੇ ਆਪਣੇ ਨਾਰਥ ਇੰਡੀਆ ਦੇ ਸੈਲਡ 'ਚ ਓਨਾ ਪੋਟਾਸੀਅਮ ਮਿਲਦਾ ਹੀ ਨਹੀਂ, 4800 mg ਤੱਕ ਦੀ ਲਿਮਿਟ ਹੁੰਦੀ ਹੈ, ਉਹ ਮਿਲਦਾ ਹੀ ਨਹੀਂ, ਤਾਂ ਮੈਂ ਪੋਟਾਸੀਅਮ ਸਿਟਰੇਟ ਦਿੰਦਾ। ਮਗਰ ਇਹ ਚੀਜ਼ਾਂ ਤੁਹਾਡੀ ਨੀਂਦ ਦੀ ਕੁਆਲਿਟੀ ਨੂੰ ਵਧੀਆ ਕਰਦੇ ਆ। ਤਾਂ ਇਹ ਕਰਨੇ ਆ, ਡੂਜ਼ ਐਂਡ ਡੋਂਟਸ ਦੋਨੋਂ ਡਿਸਕਸ ਕਰਨੇ ਸੀ ਜੇ ਆਪਾਂ, ਤਾਂ ਉਹ ਬਣਦਾ ਹੈ ਜੀ।
ਰਵਿੰਦਰ ਜੀ, ਤੁਸੀਂ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ, ਇੱਕ ਜ਼ਿਕਰ ਆਪਾਂ ਨੇ ਨਹੀਂ ਕੀਤਾ ਪਾਣੀ ਦਾ। ਬਹੁਤ ਸਾਰੇ ਲੋਕਾਂ ਨੂੰ ਆਦਤ ਹੈ ਜੀ ਸੌਣ ਲੱਗਿਆਂ ਉਹ ਪਾਣੀ ਪੀ ਲੈਂਦੇ ਨੇ, ਤੇ ਫਿਰ ਜਦੋਂ ਪਾਣੀ ਪੀਂਦੇ ਨੇ ਤਾਂ ਉਹ ਪਾਣੀ ਜਿਹੜਾ ਉਹ ਕਿਡਨੀ ਦੇ ਵਿੱਚੋਂ ਦੀ ਫਿਲਟਰ ਹੋ ਕੇ ਵਾਰ-ਵਾਰ ਯੂਰਿਨ ਆਈ ਜਾਂਦਾ ਤੇ ਉਹਦੇ ਨਾਲ ਵੀ ਨੀਂਦ ਖੁੱਲ ਜਾਂਦੀ।
ਹਾਂਜੀ।
ਕੀ ਕਹੋਗੇ?
ਕੁਲਵੰਤ ਜੀ, ਪਹਿਲੀ ਗੱਲ ਤਾਂ ਵੱਧ ਪਾਣੀ ਪੀਣਾ ਤੁਹਾਡੀ ਕਿਡਨੀ ਨੂੰ ਜ਼ਿਆਦਾ ਕੰਮ ਕਰਵਾਉਂਦਾ ਹੈ। ਲੋਕੀ ਸੋਚਦੇ ਵੱਧ ਪਾਣੀ ਨਾਲ ਕਿਡਨੀ ਸਾਫ਼ ਹੁੰਦੀ ਹੈ, ਨਹੀਂ, ਵੱਧ ਪਾਣੀ ਨਾਲ ਕਿਡਨੀ ਥੱਕਦੀ ਹੈ। ਯਾਦ ਰੱਖਿਓ, ਬਹੁਤ ਜ਼ਿਆਦਾ ਪਾਣੀ ਨਹੀਂ ਪੀਣਾ। ਮੈਂ ਹਮੇਸ਼ਾ ਸ਼ੁਰੂ ਤੋਂ ਕਹਿੰਦਾ, ਮੇਰੀ ਪਹਿਲੀ ਵੀਡੀਓ 'ਚ ਤੁਹਾਨੂੰ ਇੱਕ ਵੀਡੀਓ ਬਣਾਈ ਸੀ, ਮੈਂ ਸੁਣਾਇਆ ਸੀ, ਸਿਖਾਇਆ ਸੀ ਕਿ ਬਿਨਾਂ ਪਿਆਸ ਤੋਂ ਪਾਣੀ ਨਹੀਂ ਪੀਣਾ। ਹੁਣ ਉਹੀ ਗਲਤੀ ਤੁਸੀਂ ਰਾਤ ਨੂੰ ਵੀ ਕਰਤੀ, ਜੇ ਤੁਸੀਂ ਬਹੁਤ ਸਾਰਾ ਪਾਣੀ ਪੀ ਕੇ ਪੀ ਗਏ, ਸੋ ਗਏ। ਹੁਣ ਇੱਕ ਸੁਣੋ ਜੀ ਕੁਲਵੰਤ ਜੀ, ਇਸ 'ਚ ਬੜੀ ਇੰਟਰਸਟਿੰਗ ਚੀਜ਼ ਹੈ, ਉਹ ਜਿਹੜਾ ਸਰਕੇਡੀਅਨ ਰਿਦਮ ਹੈ ਨਾ, ਤੁਹਾਡੀ ਜਾਗ ਕਦੋਂ ਖੁੱਲੀ ਉਹ ਡਿਟਰਮਿਨ ਕਰਦਾ ਦੁਬਾਰਾ ਸੋ ਪਾਉਂਗੇ ਕਿ ਨਹੀਂ। ਜੇ ਤਾਂ ਡੀਪ sleep ਵੱਲ ਖੁੱਲ ਗਈ, ਤੁਸੀਂ ਪਿਸ਼ਾਬ ਕਰਕੇ ਆਏ ਸੋ ਜਾਓਗੇ। ਜੇ ਕਿਤੇ ਕੱਚੀ 'ਚ ਖੁੱਲ ਗਈ, 45 ਮਿੰਟ ਨੀਂਦ ਨਹੀਂ ਆਣੀ, ਫਿਰ ਬੰਦਾ ਚੱਕ ਲੈਂਦਾ ਫੋਨ। ਤਾਂ ਰਾਤ ਨੂੰ ਪਾਣੀ ਨਹੀਂ ਪੀ ਕੇ ਸੋਈਦਾ। ਤੇ ਅਗਰ ਤੁਹਾਨੂੰ ਰਾਤ ਨੂੰ 2 ਤੋਂ ਵੱਧ ਵਾਰੀ ਯੂਰਿਨ ਆਉਂਦਾ, ਤੁਹਾਨੂੰ ਇਨਸੂਲਿਨ ਰੈਜ਼ਿਸਟੈਂਸ ਦੀ ਦਿੱਕਤ ਹੋ ਸਕਦੀ ਹੈ। ਤੁਹਾਨੂੰ ਆਪਣੀ ਇਨਸੂਲਿਨ ਰੈਜ਼ਿਸਟੈਂਸ ਰਿਵਰਸ ਕਰਨੀ। ਇੱਕ ਅੱਧੀ ਵਾਰੀ ਪਿਸ਼ਾਬ ਆ ਜਾਂਦਾ ਕਈ ਲੋਕਾਂ ਨੂੰ, ਕਈਆਂ ਨੂੰ ਤਾਂ ਇੱਕ ਵਾਰੀ ਵੀ ਨਹੀਂ ਆਉਂਦਾ, ਮਗਰ ਜੇ ਤੁਹਾਨੂੰ 2 ਜਾਂ 2 ਤੋਂ ਵੱਧ ਵਾਰੀ ਆ ਰਿਹਾ, ਇਹ ਇਨਸੂਲਿਨ ਰੈਜ਼ਿਸਟੈਂਸ ਜਿਹਨੂੰ IR ਕਹਿੰਦੇ ਆ, ਉਹਦੀ ਨਿਸ਼ਾਨੀ ਹੈ ਤੇ ਉਹਦੇ ਲਈ ਆਪਾਂ ਨੂੰ ਡਾਈਟ ਚੇਂਜ ਕਰਨੀ ਪੈਂਦੀ ਹੈ ਜਾਂ ਪੋਟਾਸੀਅਮ ਸਿਟਰੇਟ ਬਰਬਰਿਨ ਸ਼ੁਰੂ ਕਰਨੀ ਪਏਗੀ ਜੀ।
ਰਵਿੰਦਰ ਜੀ, ਬਹੁਤ ਸਾਰੇ ਲੋਕਾਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੈ, ਬਹੁਤ ਸਾਰੇ ਲੋਕਾਂ ਨੂੰ ਬੀਪੀ ਦੀ ਪ੍ਰੋਬਲਮ ਹੈ, ਤੇ ਉਹ ਡਾਇਬਟੀਜ਼ ਤੇ ਬੀਪੀ ਦੀਆਂ ਗੋਲੀਆਂ ਵੀ ਖਾਂਦੇ ਨੇ ਜਿਹੜੀਆਂ ਕਿ ਡਿਊਰੈਟਿਕਸ ਹੁੰਦੀਆਂ ਨੇ ਤੇ ਉਹ ਜਿਹੜੀਆਂ ਨੇ ਉਹਨਾਂ ਨੂੰ ਲੈਣੀ ਉਹਨਾਂ ਦੀ ਮਜਬੂਰੀ ਹੁੰਦੀ ਹੈ, ਕੋਈ ਆਪਣੇ ਸ਼ੌਂਕ ਨਾਲ ਨਹੀਂ ਲੈ ਰਹੇ।
ਜੀ,
ਅਜਿਹੇ ਲੋਕਾਂ ਨੂੰ ਕੀ ਐਡਵਾਈਸ ਕਰੋ?
ਬਿਲਕੁਲ ਜੀ, ਬਿਲਕੁਲ। ਕੁਲਵੰਤ ਜੀ, ਬਹੁਤ ਸਿੰਪਲ ਜਿਹੀ ਐਡਵਾਈਸ ਹੈ। ਅਗਰ ਜਿਹੜਾ ਡਾਇਬੀਟਿਕ ਬੰਦਾ ਰਾਤ ਨੂੰ ਲੇਟ ਨਾ ਖਾਵੇ, 7 ਵਜੇ ਖਾ ਲੇ, ਸਾਡੀ ਉਹਨੇ ਗੋਲੀ ਖਾਣੀ ਪਈ, ਉਹ 7 ਵਜੇ ਖਾਣੀ ਪਈ। ਨਾਲ ਹੀ ਅਗਰ ਉਹਨੂੰ ਬੀਪੀ ਨਹੀਂ ਹੈ, ਜਿਹੜੇ ਪਾਣੀ ਨਾਲ ਉਹਨੇ ਗੋਲੀ ਲੈਣੀ ਹੈ ਨਾ, ਉਸ 'ਚ 3-4 ਚੁਟਕੀਆਂ ਪੋਟਾਸੀਅਮ ਸਿਟਰੇਟ ਦੀਆਂ ਤੇ ਇੱਕ ਵੱਡੀ ਚੁਟਕੀ ਨੂਨ ਦੀ ਘੋਲ ਕੇ ਉਸੇ ਪਾਣੀ ਨਾਲ ਗੋਲੀ ਲਏ, ਕਿਉਂਕਿ ਡਿਊਰੈਟਿਕ ਨੇ ਕੀ ਕਰਨਾ ਹੈ? ਮਿਨਰਲਸ ਕੱਢਣੇ, ਤੁਸੀਂ ਮਿਨਰਲਸ ਪਾ ਲਏ। ਅਗਰ ਉਹ ਮੇਰਾ ਪ੍ਰੋਟੋਕਾਲ ਮੰਨੇ ਤਾਂ ਤੁਹਾਨੂੰ ਪਤਾ ਹੀ ਹੈ। ਹੁਣ ਬਲੱਡ ਪ੍ਰੈਸ਼ਰ ਦੇ ਕੇਸ ਦੂਜੀ ਹੋਰ ਪ੍ਰੋਬਲਮ ਹੈ, ਉਹ ਨਮਕ ਤੋਂ ਵੈਸੇ ਹੀ ਡਰਦਾ ਹੈ, ਤਾਂ ਅਸੀਂ ਉਹਨੂੰ ਕਹਿੰਦੇ ਹਾਂ ਦਿਨ 'ਚ ਸਾਰਾ ਦਿਨ ਨਾ ਪੋਟਾਸੀਅਮ ਪੀਵੇ, ਇੱਕ ਚਮਚ ਪੋਟਾਸੀਅਮ ਸਿਟਰੇਟ 1 ਲੀਟਰ ਪਾਣੀ 'ਚ ਘੋਲ ਕੇ ਸਾਰਾ ਦਿਨ ਪੀ ਜਾਵੇ। ਸ਼ਾਮ ਤੱਕ ਉਹਦਾ ਬੀਪੀ ਵੈਸੇ ਹੀ ਲੋਟ ਰਹੂਗਾ, ਉਹਦੀ ਗੋਲੀ ਦੀ ਨੀਡ ਘਟ ਜੂਗੀ। ਮਗਰ ਅਗਰ ਫਿਰ ਵੀ ਗੋਲੀ ਲਈ ਹੈ, ਮੈਂ ਕਹੂੰਗਾ ਗੋਲੀ ਤੋਂ ਬਾਅਦ ਚਾਹੇ ਥੋੜਾ ਨਿੰਬੂ ਪਾਣੀ ਬਣਾ ਕੇ ਨਾ ਹਲਕਾ ਨਮਕ ਪਾ ਕੇ ਪੀ ਲੇ। ਉਹਦਾ ਕੀ ਫਾਇਦਾ ਹੈ ਕਿ ਉਹਦੀ ਬਾਡੀ 'ਚ ਇਲੈਕਟ੍ਰੋਲਾਈਟਸ ਵਾਪਸ ਚਲੇ ਗਏ ਤੇ ਸੌਣ ਤੋਂ ਪਹਿਲਾਂ ਪਿਸ਼ਾਬ ਨਾਲ ਪਾਣੀ ਐਕਸੈਸਿਵ ਨਿਕਲ ਗਿਆ ਤੇ ਰਾਤ ਨੂੰ ਬਾਰ-ਬਾਰ ਨਹੀਂ ਉੱਠੇਗਾ ਜੀ।
ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਹਾਡਾ। ਤੇ ਇਹ ਬੱਕਰੀ ਦੇ ਜਿਹੜਾ ਦੁੱਧ ਨਾਲ ਉਹ ਬਣਦਾ ਪਨੀਰ ਹੈਗਾ ਜੀ, ਉਹਦੇ ਥੋੜੇ ਜਿਹੇ ਇੱਕ ਦੋ ਫਾਇਦੇ ਫਿਰ ਦੁਬਾਰਾ ਦੱਸ ਦਿਓ।
ਕੁਲਵੰਤ ਜੀ ਦੇਖੋ, ਜਿਹੜਾ ਬੱਕਰੀ ਦੁੱਧ ਹੈ ਨਾ, ਉਹਦੇ 'ਚ ਜਿਹੜਾ ਬੈਕਟੀਰੀਆ ਉਹ ਹਮੇਸ਼ਾ ਤੋਂ ਜਾਣਿਆ ਜਾਂਦਾ, ਚਾਹੇ ਉਹ ਤੁਸੀਂ ਪਲੇਟਲੇਟ ਘਟ ਗਏ ਹੋਣ, ਚਾਹੇ ਛੋਟੇ ਬੱਚਿਆਂ, ਕਈਆਂ ਦੀ, ਮੇਰੇ ਇੱਕ ਦੋਸਤ ਦੀ ਫੈਮਿਲੀ 'ਚ ਰੂਲ ਹੈ ਜੀ, ਜੰਮਣ ਤੇ ਬਾਅਦ ਬੱਚੇ ਨੂੰ ਕਿੰਨੀ ਦੇਰ ਤੱਕ ਉਹ ਪਹਿਲਾਂ ਹੋਰ ਕੋਈ ਦੁੱਧ ਨਹੀਂ ਦਿੰਦੇ, ਮਾਂ ਦੇ ਦੁੱਧ ਤੋਂ ਬਾਅਦ ਉਹ ਬੱਕਰੀ ਦੁੱਧ ਤੇ ਜਾਂਦਾ ਹੈ। ਬੱਕਰੀ ਦੇ ਦੁੱਧ ਦੇ ਬਹੁਤ, ਜਿਵੇਂ ਉਹਦੇ ਨਾਲ ਬੈਕਟੀਰੀਆ ਦੀ ਜਿਹੜੀ ਕੰਬੀਨੇਸ਼ਨ ਉਹ ਡਿਫਰੈਂਟ ਹੈ, ਉਹਦੀ ਐਬਜ਼ੌਰਪਸ਼ਨ ਵਧੀਆ ਹੈ। ਉਸਦੇ ਚ ਦੇਖੋ ਕਈ ਚੀਜ਼ ਇਹੋ ਜਿਹੇ ਮੋਜ਼ਰੇਲਾ ਹੈ, ਕਈ ਚੀਜ਼ ਇਹੋ ਜਿਹੇ ਬਣਦੇ ਹੀ ਉਸ ਤੋਂ ਹੈ। ਮਗਰ ਜਿਹੜਾ ਮੈਂ ਚੀਜ਼ ਕਹਿ ਰਿਹਾ ਗੋਟ ਚੀਜ਼ ਕਹਾਂਦਾ, ਉਹ ਗੋਟ ਚੀਜ਼, ਮਗਰ ਆਪਾਂ ਨੂੰ ਚਾਹੀਦਾ ਮੈਚੁਰ ਗੋਟ ਚੀਜ਼। ਕੈਲਸ਼ੀਅਮ ਚ ਬਹੁਤ ਹਾਈ ਹੁੰਦਾ ਹੈ ਨਾ, ਉਹਦਾ ਪ੍ਰੋਟੀਨ ਕੰਟੈਂਟ ਡਿਫਰੈਂਟ ਹੈ, ਉਹਦੀ ਐਬਜ਼ੌਰਪਸ਼ਨ ਡਿਫਰੈਂਟ ਡਿਫਰੈਂਟ ਹੈ। ਤਾਂ ਅਗਰ ਤੁਹਾਨੂੰ ਉਹ ਮੈਚੁਰ ਚੈਡਰ ਚੀਜ਼ ਮਿਲਦਾ ਹੈ, ਤੁਸੀਂ ਖਾ ਸਕਦੇ ਹੋ, ਜਾਂ ਸੌਰੀ ਮੈਚੁਰ ਗੋਟ ਚੀਜ਼ ਮਿਲਦਾ ਹੈ ਤਾਂ ਤੁਸੀਂ ਆਰਗੈਨਿਕ ਹੋਵੇ ਤਾਂ ਖਾ ਸਕਦੇ ਹੋ ਜੀ।
ਇਹ ਕਿਹੜੇ ਕਿਹੜੇ ਰੋਗਾਂ ਦੇ ਵਿੱਚ ਕੰਮ ਆਊਗਾ ਜੀ?
ਕੁਲਵੰਤ ਜੀ, ਸਭ ਤੋਂ ਬੜਾ ਕਿਤੇ ਕੜੱਲਾਂ ਪੈਂਦੀਆਂ ਨੇ, ਰਾਤ ਨੂੰ ਕੜੱਲ ਨਹੀਂ ਪੈਂਦੀ ਕਿ ਪੂਰੀ ਨਸ ਚੜ ਗਈ ਤੇ ਉੱਠ ਗਏ ਜੀ, ਆਏ ਹਾਏ ਚੀਕਾਂ ਨਿਕਲ ਗਈਆਂ। ਜਿਨ੍ਹਾਂ ਨੂੰ ਸਲੀਪ ਐਪਨੀਆ ਹੈ ਉਹਨਾਂ ਨੂੰ, ਜਿਨ੍ਹਾਂ ਨੂੰ ਘਰਾੜੇ ਮਾਰਨ ਦੀ ਪ੍ਰੋਬਲਮ ਆਉਂਦੀ ਹੈ ਉਸ ਹੈਲਪ ਕਰ ਸਕਦਾ ਹੈ। ਜਿਨ੍ਹਾਂ ਨੂੰ ਯੂਰੀਨੇਸ਼ਨ ਹੁੰਦੀ ਜ਼ਿਆਦਾ, ਉਹਦੇ ਚ ਮੈਨੂੰ ਪੂਰਾ ਲੱਗਦਾ ਕਿ ਕਿਉਂਕਿ ਕੈਲਸ਼ੀਅਮ ਹੈਲਪ ਕਰਦਾ ਹੈ। ਜਿਨ੍ਹਾਂ ਦੇ ਮਸਲ ਸਟਿਫ ਰਹਿੰਦੇ ਆ, ਬਾਡੀ ਤੰਗ ਰਹਿੰਦੀ ਹੈ, ਸਵੇਰੇ ਉੱਠਦੇ ਮਸਲ ਬਾਡੀ ਬਹੁਤ ਸਟਿਫ ਹੁੰਦੀ ਹੈ, ਉਹਨਾਂ ਨੂੰ ਹੈਲਪ ਕਰਦਾ ਜੀ। ਮਗਰ ਆਪਾਂ ਇਹਦੇ ਉੱਪਰ ਕੋਈ ਇਹ ਨਹੀਂ ਹੈ, ਅਗਰ ਤੁਸੀਂ ਚਾਹੁੰਦੇ ਹੋ ਇਹਦੇ ਉੱਪਰ ਪੂਰੀ ਇੱਕ ਵੀਡੀਓ ਬਣ ਸਕਦੀ ਹੈ। ਪ੍ਰੋਬਲਮ ਇਹ ਹੈ ਇਹ ਆਪਣੇ ਇਲਾਕੇ 'ਚ ਅਵੇਲੇਬਲ ਨਹੀਂ ਹੈ, ਆਪਣੇ ਤਾਂ ਚੀਜ਼ ਮਿਲਦੇ ਨਾ ਹੈ ਜੇ, ਆਪਣੇ ਤਾਂ ਪ੍ਰੋਸੈਸ ਦੀ ਚੀਜ਼ ਮਿਲਦੇ ਨੇ, ਉਹ ਮੈਂ ਕਿਸੇ ਨੂੰ ਖਵਾ ਕੇ ਖੁਸ਼ ਨਹੀਂ ਜੀ।
ਸ਼ੁਕਰੀਆ ਜੀ। ਤੇ ਹੁਣ ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਦੇ ਦਿਓ।
ਜੀ ਕੁਲਵੰਤ ਜੀ, ਮੇਰਾ ਨੰਬਰ ਹੈ ਜੀ, WhatsApp number ਹੈ 9888475000, 9884875000। ਜੇ ਤੁਸੀਂ ਸਾਡੇ ਪ੍ਰੋਗਰਾਮ 'ਚ ਇੰਟਰਸਟਿਡ ਹੋ ਜਾਂ ਤੁਸੀਂ ਸਾਡੇ ਹੈਲਥ ਕੋਚ ਬਣਨ 'ਚ ਇੰਟਰਸਟਿਡ ਹੋ, ਕੋਚ ਬਣਨਾ ਚਾਹੁੰਦੇ ਹੋ, ਜਾਂ ਤੁਸੀਂ ਮੇਰੇ ਕੋਲ ਆ ਕੇ ਮੇਰਾ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ ਘਰੇ, ਇਹ ਤਿੰਨਾਂ ਲਈ ਤੁਸੀਂ ਇਸੀ WhatsApp number ਤੇ 9888475000 ਤੇ WhatsApp ਕਰ ਦਿਓ। ਕੋਚ ਅਗਰ ਤੁਸੀਂ ਹੈਲਥ ਕੋਚ ਬਣਨਾ ਹੈ, ਹੈਲਥ ਕੋਚਿੰਗ ਅਗਰ ਤੁਸੀਂ ਆਪਣੀ ਪਰਸਨਲ ਹੈਲਥ ਕੋਚਿੰਗ ਲੈਣੀ ਹੈ, ਜਾਂ ਸੈਮੀਨਾਰ ਜੇ ਤੁਸੀਂ ਘਰ ਆ ਕੇ ਸੈਮੀਨਾਰ ਅਟੈਂਡ ਕਰਨਾ ਹੈ। ਜੇ ਤੁਸੀਂ ਪ੍ਰੋਡਕਟਸ 'ਚ ਇੰਟਰਸਟਿਡ ਹੋ ਆਰਸੀਐਮਸ ਨੈਚੁਰਲ ਵਾਲੇ, ਹਨਾ, ਤਾਂ ਇਹ ਪ੍ਰੋਡਕਟਾਂ 'ਚ ਕਿਸੇ 'ਚ ਵੀ ਇੰਟਰਸਟਿਡ ਹੋ ਤਾਂ ਸਾਡਾ ਨੰਬਰ ਨੋਟ ਕਰ ਲਓ ਜੀ।
82870 14166, 82870 14166। ਦੂਜਾ ਨੰਬਰ ਹੈ 8595754090। ਤੀਜਾ ਨੰਬਰ ਹੈ 7986112118 ਜੀ।
7986112118, 98885 75000, ਇਹ ਹੈਗਾ ਜੀ ਜਿਹੜਾ ਰਵਿੰਦਰ ਸਿੰਘ ਜੀ ਦਾ ਪਰਸਨਲ ਨੰਬਰ, ਜਿਹੜਾ ਜਿੱਥੇ ਕਿ WhatsApp ਕੀਤਾ ਜਾ ਸਕਦਾ। WhatsApp ਤੇ ਤੁਸੀਂ ਸੰਪਰਕ ਕਰਕੇ ਇਹਨਾਂ ਨਾਲ ਜਿਹੜੀ ਹੈ ਸੈਮੀਨਾਰ, ਹੈਲਥ ਕੋਚ ਜਾਂ ਕੋਚ ਟ੍ਰੇਨਿੰਗ ਦੇ ਬਾਰੇ ਇੱਥੇ ਗੱਲ ਕਰ ਸਕਦੇ ਸੋ ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਤੁਹਾਡਾ।
ਜੀ। ਮੋਸਟ welcome ਜੀ।
ਸੋ ਫਟਾਫਟ ਫੋਨ ਚੱਕੋ ਜੀ, ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਸੌਣ ਤੋਂ ਪਹਿਲਾਂ ਅਸੀਂ ਸਾਰੇ ਲਗਭਗ ਸਾਰੇ ਹੀ ਇਹ ਗਲਤੀਆਂ ਕਰਦੇ ਹੀ ਕਰਦੇ ਹਾਂ। ਪਿੱਛੇ ਜੇ ਮੈਂ ਇੱਕ ਮੀਮ ਪੜ੍ਹ ਰਿਹਾ ਸੀ, ਉਹਦੇ ਵਿੱਚ ਉਹਨੇ ਦਿਖਾਇਆ ਵੀ ਮਿਲ ਗਿਆ ਬਾਪੂ ਦਾ ਚੌਥਾ ਬੰਦਰ, ਤੇ ਚੌਥੇ ਬੰਦਰ ਦੇ ਵਿੱਚ ਤਿੰਨ ਬੰਦਰ ਤਾਂ ਸੀਗੇ ਬੁਰਾ ਮਤ ਦੇਖੋ, ਬੁਰਾ ਮਤ ਸੋਚੋ, ਬੁਰਾ ਮਤ ਕਹੋ, ਤੇ ਚੌਥੇ ਬੰਦਰ ਦੇ ਜਿਹੜੇ ਪ੍ਰਤੀਕ ਵਜੋਂ ਉਹਨੇ ਇੱਕ ਫੋਨ ਹੱਥ 'ਚ ਚੱਕੀ ਬੰਦਾ ਜਿਹੜਾ ਉਹ ਦਿਖਾਇਆ ਸੀ ਵੀ ਇਹ ਬਾਪੂ ਦਾ ਚੌਥਾ ਬੰਦਰ। ਤੇ ਅੱਜ ਆਪਾਂ ਬਾਪੂ ਦੇ ਚੌਥੇ ਬੰਦਰ ਬਣਦੇ ਜਾ ਰਹੇ ਹਾਂ, ਜਿਹਦੇ ਵਿੱਚ ਹਰ ਦੇ ਹੱਥ ਦੇ ਵਿੱਚ ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਜਿਹੜਾ ਫੋਨ ਹੱਥ 'ਚ ਰਹਿੰਦਾ, ਤੇ ਇਹ ਵੀ ਆਪਣੀ ਨੀਂਦ ਨੂੰ ਉਡਾਉਣ ਦਾ ਇੱਕ ਬੜਾ ਵੱਡਾ ਕਾਰਨ ਬਣਦਾ। ਬਲੂ ਰੇਜ਼ ਜਿਹੜੀਆਂ ਨੇ ਉਹ ਖਰਾਬ ਕਰਦੀਆਂ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਊਗੀ, ਤੇ ਫਟਾਫਟ ਸ਼ੇਅਰ ਕਰੋ, ਕਿਸੇ ਨਾ ਕਿਸੇ ਦੇ ਕੰਮ ਜ਼ਰੂਰ ਆਏਗੀ। ਜੇ ਕਿਸੇ ਇੱਕ ਦੇ ਕੰਮ ਆ ਗਈ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBALS, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।